ਕਈ ਉੱਥੇ ਕਾਫੀ ਲੰਬੇ ਸਮੇਂ ਤੋਂ ਰਹਿ ਰਹੇ ਨੇ, ਪੱਕੇ ਹੋਣ ਦੀ ਵੇਟ ਕਰ ਰਹੇ ਨੇ, ਪਰ ਹੱਲੇ ਵੀ ਕਹਿੰਦੇ ਵੀ ਕਈ ਸਾਲ ਨਿਕਲ ਗਏ ਪਰ ਪੱਕੇ ਨਹੀਂ ਹੋ ਪਾ ਰਹੇ। ਕੀ ਕਾਰਨ ਕੀ ਉਹਦੇ ਵਿੱਚ?
ਮੈਨੂੰ ਤੁਸੀਂ ਇਹ ਦੱਸੋ ਵੀ ਜਦੋਂ ਕੈਨੇਡਾ ਗਏ ਸੀ, ਉਦੋਂ ਸੋਚ ਕੇ ਗਏ ਸੀ ਨਾ, ਕੁਝ ਸੋਚਿਆ ਸੀ, ਕਿਸੇ ਬੇਸ ਤੇ ਗਏ ਹੋਣਗੇ। ਕੀ ਉਹ ਬੇਸ ਖਤਮ ਹੋ ਗਿਆ? ਕੀ ਉਹਨਾਂ ਨੇ ਉਹ ਬੇਸ ਖੁਦ ਖਤਮ ਕਰਤਾ? ਜੇ ਉਹ ਸਟੱਡੀ ਪਰਮਿਟ ਤੇ ਗਏ ਸੀ, ਇਹਦਾ ਮਤਲਬ ਉਹ ਪੜ੍ਹੇ ਨਹੀਂ। ਜੇ ਪੜ੍ਹੇ ਨਹੀਂ, ਪ੍ਰੋਗਰਾਮ ਨਹੀਂ ਖਤਮ ਕੀਤਾ, ਤਾਂ ਵਰਕ ਪਰਮਿਟ ਨਹੀਂ ਮਿਲਿਆ। ਸਿਰਫ ਉਹੀ ਬੱਚੇ ਉੱਥੇ Struggle ਕਰ ਰਹੇ ਨੇ ਜਿਨ੍ਹਾਂ ਨੇ ਕਿਸੇ ਨਾ ਕਿਸੇ ਵੇਲੇ, ਕਿਸੇ ਨਾ ਕਿਸੇ ਸਟੇਜ ਤੇ ਕੈਨੇਡੀਅਨ ਜਿਹੜਾ ਲਾਅ ਸੀ, ਜਿਹਦੇ ਅੰਡਰ ਉਹ ਆਏ ਸੀ, ਜਿਹਦੀ ਕੈਟਾਗਰੀ 'ਚੋਂ ਆਏ ਸੀ, ਉਸ ਕੈਟਾਗਰੀ ਦੇ ਉਸ ਲਾਅ ਨੂੰ ਅਬਿਊਜ਼ ਕੀਤਾ ਹੋਇਆ।
ਅਜਿਹੇ ਕਿਹੜੇ ਕੋਰਸ ਨੇ, ਕਈ ਬੱਚੇ ਹੱਲੇ ਵੀ ਚਾਹਵਾਨ ਨੇ ਜੋ ਸਿੱਖਿਆ ਲਈ ਜਾਣਾ ਚਾਹੁੰਦੇ ਖਾਸ ਕਰਕੇ?
ਹਲੇ ਵੀ ਬਿਊਟੀ ਉਹਦੀ ਇਹ ਹੈ ਕੈਨੇਡਾ ਦੀ ਕਿ ਅਗਰ ਤੁਸੀਂ ਉੱਥੇ ਹਲੇ ਵੀ ਪੜ੍ਹਨ ਜਾਂਦੇ ਹੋ, ਐਕਚੁਅਲ ਪੜ੍ਹਨ ਜਾਂਦੇ ਹੋ, ਉਹ ਚਾਹੇ ਸਾਇੰਸਸ ਹੋਣ, ਇੰਜੀਨੀਅਰਿੰਗ ਹੋਵੇ, ਈਵਨ ਬੈਚਲਰ ਆਫ ਆਰਟਸ ਹੋਵੇ, ਹੈਲਥ ਸਾਇੰਸਸ ਦੇ ਪ੍ਰੋਗਰਾਮ ਲੈ ਲਓ, ਫੂਡ ਇੰਡਸਟਰੀ ਲੈ ਲਓ, 100% ਵੀਜ਼ਾ ਵੀ ਮਿਲੇਗਾ, ਵਰਕ ਪਰਮਿਟ ਵੀ ਮਿਲੇਗਾ, PR ਵੀ ਮਿਲੇਗਾ।
ਕਈ ਕਹਿੰਦੇ ਨੇ ਵੀ ਮਿੱਥ ਹੈ, ਕਈ ਕਹਿੰਦੇ ਸੱਚਾਈ ਹੈ ਵੀ ਕੈਨੇਡਾ 'ਚ ਕਹਿੰਦੇ ਕੰਮ ਹੀ ਹੈ ਨਹੀਂਗਾ ਕਰਨ ਨੂੰ।
ਇੰਨੇ ਪ੍ਰਾਈਵੇਟ ਕਾਲਜ ਉੱਥੇ ਖੁੱਲ੍ਹੇ ਨੇ, ਹਰ ਕਾਲਜ ਦੇ ਵਿੱਚ ਬਿਨਾਂ ਕਿਸੇ ਕੈਪ ਦੇ ਇੰਨੇ ਜ਼ਿਆਦਾ ਸਟੂਡੈਂਟ ਜਾ ਰਹੇ ਸੀਗੇ। ਔਰ ਇਹ 'ਚ ਕੈਨੇਡੀਅਨ ਗਵਰਨਮੈਂਟ ਵੀ ਕਿਤੇ ਰਿਸਪੌਂਸਿਬਲ ਹੈ, ਜਿਹੜੇ ਕਿ ਵੀਜ਼ੇ ਇਸ ਤਰ੍ਹਾਂ ਦਿੱਤੇ ਜਾ ਰਹੇ ਸੀ ਜਿਸ ਤਰ੍ਹਾਂ ਕਿ ਬਿਲਕੁਲ ਹੀ ਸੌਖੀ ਗੱਲ ਹੈ ਵੀ ਜਿਹੜਾ ਮਰਜ਼ੀ ਅਪਲਾਈ ਕਰੋ ਤੇ ਵੀਜ਼ਾ ਲੈ ਲਓ। ਇੰਨੀ ਤਾਦਾਦ ਬੱਚਿਆਂ ਦੀ ਕਾਲਜਾਂ ਤੋਂ ਬਾਹਰ ਸਿਰਫ ਕੰਮ ਦੇ ਲਈ ਗਈ ਹੋਈ ਹੈ, ਪੜ੍ਹਾਈ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਉਹ ਕਿਸੇ ਵੀ ਕੰਟਰੀ ਦੇ ਇਕਨੋਮਿਕ ਸਟਰਕਚਰ ਤੇ ਬਹੁਤ ਜ਼ਿਆਦਾ ਬੋਝ ਤਾਂ ਪਾਉਣਗੇ। ਤੇ ਉਹਦੇ ਵਿੱਚ ਇੱਕ ਮੈਂ ਖੁਦ ਦੇਖਿਆ ਹੈਗਾ ਕਿ ਇੱਕ ਕੈਸ਼ੀਅਰ ਦੀ ਜੌਬ ਦੇ ਲਈ ਮੈਂ 1 ਮੀਲ ਲੰਬੀ ਲਾਈਨ ਫਰਟੀਨੋ ਦੇ ਸਾਹਮਣੇ 2023 ਚ ਮੈਂ ਖੁਦ ਦੇਖੀ ਹੈ। ਉਸ ਤਰ੍ਹਾਂ ਦਾ ਕੰਮ ਜਿਹੜਾ ਤੁਹਾਡੇ ਸਟੱਡੀ ਦੇ ਵਿੱਚ ਤੁਹਾਨੂੰ ਮਿਲ ਸਕਦਾ ਸੀ, ਤੁਸੀਂ ਉਹ ਤਾਂ ਛੱਡ ਹੀ ਦਿੱਤੀ ਔਰ ਫਿਰ ਕਿਸੇ ਤਰ੍ਹਾਂ ਦਾ ਵੀ ਕੰਮ ਕਰਨ ਨੂੰ ਤਿਆਰ ਹੋ। ਤੇ ਯੈਸ, ਉੱਥੇ ਰਿਸੈਸ਼ਨ ਹੈ ਔਰ ਇਸ ਤਰ੍ਹਾਂ ਦੇ ਬੱਚੇ ਜਿਹੜੇ ਕਿ ਪੜ੍ਹਾਈ ਛੱਡ ਕੇ ਸੜਕਾਂ ਤੇ ਤੁਰ ਕੇ ਕੰਮ ਲੱਭਦੇ ਨੇ, ਉਹਨਾਂ ਦੇ ਲਈ ਬਹੁਤ ਮੁਸ਼ਕਿਲ ਹੋ ਗਈ।
ਇੱਥੋਂ ਤਾਂ ਜਾਂਦੇ ਨੇ ਵੀਜ਼ਾ ਲੈ ਕੇ ਕਿਸੇ ਯੂਨੀਵਰਸਿਟੀ ਦਾ, ਉੱਥੇ ਜਾ ਕੇ ਕਹਿੰਦੇ ਕਿ ਉਹਦਾ ਯੂਨੀਵਰਸਿਟੀ ਵਿੱਚ ਵਰਕ ਪਰਮਿਟ ਨਹੀਂ ਹੈ, ਤਾਂ ਉਹ ਜਾਂਦੇ ਸਾਰ ਹੀ ਕਾਲਜ ਬਦਲ ਲੈਂਦੇ ਨੇ।
ਇਹ ਜਿਹੜੇ ਸ਼ਿਫਟਿੰਗ ਦਾ ਕਾਰਨ ਹੈ, ਇਹ ਕੰਮ ਨਾ ਮਿਲਣ ਦਾ ਕਾਰਨ ਨਹੀਂ ਹੈ। ਇਹ ਕਾਰਨ ਹੈ ਕਿ ਤੁਸੀਂ ਕਾਲਜ ਦੇ ਵਿੱਚ ਕਲਾਸਾਂ ਮਿਸ ਕਰੋ ਤੇ ਉਹ ਇੱਕ ਵੱਡੇ ਸ਼ਹਿਰ ਦੇ ਕਿਸੇ ਕਾਲਜ ਜਿਵੇਂ ਬਰੈਂਪਟਨ ਆ ਜਾਓ ਤੇ ਉੱਥੇ ਕਿਸੇ ਤਰ੍ਹਾਂ ਦਾ ਵੀ ਲੀਗਲ ਔਰ ਇਲੀਗਲ ਕੰਮ ਕਰੀ ਜਾਓ ਔਰ ਘਰਦਿਆਂ ਨੂੰ ਇਹ ਕਹੋ ਜਾਂ ਇਹ ਇੰਪ੍ਰੈਸ਼ਨ ਦਿਓ ਕਿ ਯੂਨੀਵਰਸਿਟੀ ਤੋਂ ਤਾਂ ਸ਼ਿਫਟ ਕੀਤਾ ਸੀ, ਕੰਮ ਨਹੀਂ ਮਿਲਦਾ। ਮੇਰੀ ਬੜਿਆਂ ਨਾਲ ਉੱਥੇ ਵੀ ਗੱਲ ਹੁੰਦੀ ਹੈ, ਉਹ ਕਹਿੰਦੇ ਨੇ ਜੀ ਬਾਅਦ ਦਾ ਬਾਅਦ 'ਚ ਸੋਚਾਂਗੇ, ਹੁਣ ਤਾਂ ਅਸੀਂ ਕਮਾ ਹੀ ਰਹੇ ਹਾਂ ਨਾ। ਸੋ ਇਹ ਇੱਕ ਬੜੀ ਮਿਸਕਨਸੈਪਸ਼ਨ ਨੇ ਔਰ ਇਸ ਹਾਲਾਤ ਤੱਕ ਬੱਚੇ ਜਿਹੜੇ ਨੇ ਉਹ ਇਗਨੋਰੈਂਸ ਨਹੀਂ ਪਹੁੰਚਦੇ, ਜਾਣ ਬੁੱਝ ਕੇ ਕਰਦੇ ਨੇ।
USA embassy ਦੇ ਵੱਲੋਂ ਵੀ ਕੱਲ੍ਹ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ। ਉਹਨਾਂ ਨੇ ਕਿਹਾ ਕਿ ਵੀ ਜਿਹੜੇ ਬੱਚੇ ਬਿਨਾਂ ਦੱਸੇ ਕਾਲਜ ਨੂੰ ਡ੍ਰੌਪ ਆਫ ਕਰਦੇ ਜਾਂ ਜਿਨ੍ਹਾਂ ਦੀ ਅਟੈਂਡੈਂਸ ਪੂਰੀ ਨਹੀਂ ਹੈ ਜਾਂ ਜੋ ਆਪਣੇ ਕੋਰਸ ਨੂੰ ਛੱਡ ਕੇ ਜਾ ਰਹੇ ਨੇ, ਵੀ ਉਹਨਾਂ ਦਾ ਸਟੱਡੀ ਵੀਜ਼ਾ ਵੀ ਉਹ ਜਿਹੜਾ ਰੱਦ ਕਰ ਸਕਦੇ ਨੇ। ਇਨ ਫਿਊਚਰ ਵੀ ਜਿਹੜਾ USA ਦੇ ਲਈ ਵੀਜ਼ਾ ਹੋ ਸਕਦਾ ਉਹਨਾਂ ਨੂੰ ਨਾ ਮਿਲੇ।
ਇਹ ਇੱਕ ਬਹੁਤ ਵਧੀਆ ਸਟੈਪ ਹੈ। ਉਹਦਾ ਕਾਰਨ ਹੈ, ਜਦੋਂ ਇੱਥੋਂ ਬੱਚੇ ਜਾਂਦੇ ਨੇ, ਉਹ ਬਹੁਤ ਸਾਰੀਆਂ ਫੀਸਾਂ ਭਰ ਕੇ ਜਾਂਦੇ ਨੇ, ਚਾਹੇ ਕੈਨੇਡਾ ਜਾਣ ਜਾਂ ਅਮਰੀਕਾ ਜਾਂ ਆਸਟ੍ਰੇਲੀਆ। ਕੈਨੇਡਾ ਨੇ ਇਹ ਵਾਲਾ ਜਿਹੜਾ ਰੂਲ ਆ, ਉਹ ਓਪਨਲੀ ਡਿਕਲੇਅਰ ਘੱਟ ਕਰਦੇ ਆ ਕੈਨੇਡਾ ਵਾਲੇ, ਪਰ ਇਹ ਰੂਲ ਉੱਥੇ ਆਲਰੇਡੀ ਹੈ।
ਕੋਈ ਇੰਜੀਨੀਅਰਿੰਗ ਕਰ ਰਿਹਾ ਉੱਥੇ, ਕੋਈ ਡਾਕਟਰੀ ਦਾ ਕੋਰਸ ਕਰ ਰਿਹਾ, ਮੈਨੂੰ ਲੱਗਦਾ ਉਹ ਜਾਂਦੇ ਹੀ ਕਿਉਂ ਦੂਜੀ ਜੌਬਸ ਵੱਲ ਨੇ? ਉਹਦੇ ਮੈਕਡੋਨਲਡਸ ਦੇ ਵਿੱਚ ਜਾਣਾ ਹੈ ਜਾਂ ਫਲਾਣੇ ਦੇ ਵਿੱਚ ਜਾਣਾ, ਕੀ ਉਹ ਜੌਬਸ ਈਜ਼ੀ ਨੇ ਜਾਂ ਜੌਬਸ ਈਜ਼ੀਲੀ ਮਿਲਦੀਆਂ ਨੇ, ਕੀ ਪੇ ਜ਼ਿਆਦਾ ਹੈ? ਇਹਦੇ ਪਿੱਛੇ ਕਾਰਨ ਕੀ ਸਮਝਦੇ ਹੋ, ਕੀ ਆਈਡੀਓਲੋਜੀ ਕੀ ਹੈ?
ਇਹਦੇ ਵਿੱਚ ਇੱਕ ਉਹ ਕੈਟਾਗਰੀ ਆ ਜਾਂਦੀ ਹੈ ਜਿਹੜੇ ਕਿ ਮਾਂ-ਬਾਪ ਇੱਥੋਂ ਬੱਚੇ ਨੂੰ ਇਹ ਕਹਿ ਕੇ ਜਾਂਦੇ ਨੇ ਕਿ ਅਸੀਂ ਤੈਨੂੰ ਪਹਿਲੇ ਸਾਲ ਦੀ ਫੀਸ ਭਰਤੀ ਹੈ, ਅਗਲੀ ਦਾ ਆਪ ਇੰਤਜ਼ਾਮ ਕਰ ਲਈਂ। ਮੈਂ ਚਾਹੁੰਦੀ ਹਾਂ ਕਿ ਜਦੋਂ ਕੋਈ ਬੱਚਾ ਕੈਨੇਡਾ ਜਾਵੇ, ਮਾਂ-ਬਾਪ ਉਹਦਾ 2 ਸਾਲ ਦਾ ਬਜਟ ਬਣਾ ਕੇ ਲੈ ਕੇ ਜਾਣ, ਰੱਖਣ ਦਿਮਾਗ ਦੇ ਵਿੱਚ, ਕਿਉਂਕਿ ਦੇਖੋ ਉੱਥੇ ਕਿਹੜਾ ਕੋਈ ਬਿਲਕੁਲ ਹੈਗਾ ਵੀ ਦਰਖਤਾਂ ਤੇ ਲੱਗੇ ਡਾਲਰ ਤੋੜ ਲੈਣੇ ਨੇ।
ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਲਗਨ ਸੇਠ। ਪੰਜਾਬ ਦੇ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਵਿਦੇਸ਼ਾਂ ਦੇ ਵਿੱਚ ਵਸਦੇ ਨੇ। ਹਰ ਕਿਸੇ ਦਾ ਕੋਈ ਨਾ ਕੋਈ ਦੋਸਤ ਮਿੱਤਰ, ਕੋਈ ਨਾ ਕੋਈ ਰਿਸ਼ਤੇਦਾਰ ਜੋ ਹੈ ਉਹ ਵਿਦੇਸ਼ਾਂ ਦੇ ਵਿੱਚ ਰਹਿੰਦਾ ਹੈ। ਪਰ ਪਿਛਲੇ ਕੁਝ ਸਮੇਂ ਤੋਂ ਇਹਨਾਂ ਦੇਸ਼ਾਂ ਦੀਆਂ ਨੀਤੀਆਂ ਨੇ ਬੜੀ ਸਖਤ ਹੋ ਗਈਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਕਈ ਵਿਦਿਆਰਥੀ ਨੇ ਉਹ ਹੱਲੇ ਵੀ ਬਾਹਰ ਜਾਣ ਦੇ ਚਾਹਵਾਨ ਨੇ, ਪਰ ਕਈ ਕੋਰਸ ਦੇ ਵਿੱਚ, ਕਈ ਡਿਗਰੀਆਂ ਦੇ ਵਿੱਚ ਸਖਤਾਈਆਂ ਹੋਈਆਂ ਨੇ, ਇਸ ਕਰਕੇ ਉਹਨਾਂ ਦਾ ਜਾਣਾ ਮੁਸ਼ਕਿਲ ਹੋ ਚੁੱਕਿਆ। ਕਈ ਲੋਕ ਜਿਹੜੇ ਨੇ ਉੱਥੇ ਰਹਿ ਰਹੇ ਨੇ ਲੰਬੇ ਸਮੇਂ ਤੋਂ, ਉਹਨਾਂ ਨੂੰ PR ਦੇ ਵਿੱਚ ਮੁਸ਼ਕਿਲਾਂ ਆ ਰਹੀਆਂ ਨੇ ਜਾਂ ਹੋਰ ਆਪਾਂ ਕਹੀਏ ਕੰਮ ਲੈਣ ਦੇ ਵਿੱਚ ਵੀ ਕਾਫੀ ਮੁਸ਼ਕਿਲਾਂ ਆ ਰਹੀਆਂ ਨੇ। ਤਾਂ ਇਹਨਾਂ ਸਭ ਤੇ ਗੱਲ ਕਰਨ ਦੇ ਲਈ, ਇਹਨਾਂ ਸਭ ਦੇ ਹੱਲ ਕੀ ਹੈ, ਕੀ ਕੁਝ ਹੋ ਸਕਦਾ, ਉਹ ਸਭ ਤੇ ਗੱਲ ਕਰਨ ਦੇ ਲਈ ਮੇਰੇ ਨਾਲ ਮੌਜੂਦ ਰਹਿਣਗੇ AmritaMangat ਜੀ। ਮੈਮ, ਸਵਾਗਤ ਹੈ ਤੁਹਾਡਾ ਬਹੁਤ Vasda Punjab ਤੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ। ਤੁਸੀਂ ਅੱਜ ਮੇਰੇ ਆਫਿਸ ਆਏ ਔਰ ਆਪਾਂ ਇਹਦੇ ਬਾਰੇ ਬਹੁਤ ਲੰਬਾ ਟਾਈਮ ਸੀ, ਮੈਨੂੰ ਵੀ ਲੱਗਦਾ ਸੀ ਕਿ ਗੱਲਬਾਤ ਕਰਨੀ ਜ਼ਰੂਰੀ ਹੈ।
ਮੈਮ, ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਤੁਸੀਂ ਇਸ ਇੰਡਸਟਰੀ ਨਾਲ ਕਿਵੇਂ ਜੁੜੇ ਹੋਏ ਹੋ, ਉਹਦੇ ਲਈ ਇੱਕ ਛੋਟੀ ਜਿਹੀ ਇੰਟਰੋਡਕਸ਼ਨ ਦਿਓ।
ਮੈਂ ਬੇਸਿਕਲੀ 2007 ਤੋਂ ਮੈਨੂੰ ਯੂਨੀਵਰਸਿਟੀ ਆਫ ਵਿੰਡਸਰ, ਜਿਹੜੀ ਕਿ ਪਬਲਿਕ ਕੈਨੇਡੀਅਨ ਯੂਨੀਵਰਸਿਟੀ ਹੈ, ਉਹਨਾਂ ਦੇ ਨਾਲ ਮੈਂ ਕੰਮ ਕਰਨਾ ਸ਼ੁਰੂ ਕੀਤਾ। ਉਸ ਤੋਂ ਬਾਅਦ ਮੇਰੇ ਕੋਲ 12-13 ਗੌਰਮੈਂਟ ਦੀਆਂ ਯੂਨੀਵਰਸਿਟੀਜ਼ ਦੇ ਨਾਲ ਮੇਰਾ ਡੀਲਿੰਗ ਹੈ। ਅਸੀਂ ਇਹ ਡਾਇਰੈਕਟ ਕੈਨੇਡੀਅਨ ਯੂਨੀਵਰਸਿਟੀਜ਼ ਦਾ ਇਨਫੋਰਮੇਸ਼ਨ ਸੈਂਟਰ ਜਿਹੜਾ ਹੈ, ਇਹਦਾ ਨਾਮ ਹੈ ਐਜੂਕੇਸ਼ਨ ਕੈਨੇਡਾ ਸਰਵਿਸ। ਮੈਂ 2007 ਤੋਂ ਯੂਨੀਵਰਸਿਟੀਜ਼ ਦੇ ਲਈ ਰਿਕਰੂਟ ਕਰਦੀ ਹਾਂ, ਓਨਲੀ ਫॉर ਕੈਨੇਡਾ।
ਮੈਮ, ਆਲਦੋ ਤੁਹਾਡਾ ਡਾਇਰੈਕਟਲੀ ਆਪਾਂ ਕਹੀਏ ਇਮੀਗ੍ਰੇਸ਼ਨ ਇੰਡਸਟਰੀ ਨਾਲ ਡਾਇਰੈਕਟ ਲਿੰਕ ਨਹੀਂ ਹੈ, ਪਰ ਕਿਤੇ ਨਾ ਕਿਤੇ ਇਨਡਾਇਰੈਕਟ ਪੈ ਰਿਹਾ। ਇਸ ਸਮੇਂ ਇਮੀਗ੍ਰੇਸ਼ਨ ਇੰਡਸਟਰੀ ਦੇ ਕੀ ਹਾਲ ਨੇ?
ਇਮੀਗ੍ਰੇਸ਼ਨ ਦੇ ਵਿੱਚ ਬੜੇ ਡਿਫਰੈਂਟ ਲੇਅਰਸ ਨੇ। ਜਿਹੜਾ ਮੇਰਾ ਵਾਲਾ ਜਿਹੜੀ ਡੀਲ ਕਰਦੀ ਹਾਂ ਮੈਂ, ਜਿਹੜਾ ਕਹਿ ਸਕਦੇ ਹਾਂ, ਉਹ ਹੈਗਾ ਇੱਕ ਐਂਟਰੀ ਲੈਵਲ ਵੀ ਮੈਂ ਉਹਨੂੰ ਕਹਿ ਸਕਦੀ ਹਾਂ, ਕਿਉਂਕਿ ਸਟੂਡੈਂਟ ਜਦੋਂ ਕੋਈ ਜਾਂਦਾ ਹੈਗਾ ਤਾਂ ਸਿਰਫ ਸਟੂਡੈਂਟ ਹੀ ਨਹੀਂ ਜਾਂਦਾ, ਲੇਟਰ ਔਨ ਉਹ ਉੱਥੇ ਪੱਕਾ ਵੀ ਹੁੰਦਾ ਹੈਗਾ, ਉਸ ਤੋਂ ਬਾਅਦ ਉਹਦੀ ਫੈਮਿਲੀ ਵੀ ਜਾਂਦੀ ਹੈ, ਉਹ ਆਪਣੇ ਹਸਬੈਂਡ ਜਾਂ ਵਾਈਫ ਨੂੰ ਬੁਲਾਉਂਦੇ ਨੇ, ਬੱਚੇ ਵੀ ਜਾਂਦੇ ਨੇ ਜਾਂ ਉਹਦੇ ਪੇਰੈਂਟਸ ਜਾਂਦੇ ਨੇ। ਸੋ ਡਾਇਰੈਕਟਲੀ ਔਰ ਇਨਡਾਇਰੈਕਟਲੀ ਇਹ ਇੱਕ ਇਮੀਗ੍ਰੇਸ਼ਨ ਦਾ ਵੀ ਇੱਕ ਪਲੈਟਫਾਰਮ ਬਣ ਜਾਂਦਾ ਹੈਗਾ। ਪਰ ਇਹ ਸਭ ਤੋਂ ਐਥੀਕਲ ਤਰੀਕਾ ਹੈ ਇਮੀਗ੍ਰੇਸ਼ਨ the to another country, ਮੇਰੇ ਲਈ ਸਪੈਸ਼ਲੀ ਫॉर ਕੈਨੇਡਾ। ਔਰ ਇਸ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਚੰਗੀਆਂ ਹੋਈਆਂ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਿਛਲੇ ਕੁਝ ਸਮੇਂ ਤੋਂ ਬਹੁਤ ਮਾੜੀਆਂ ਵੀ ਹੋਈਆਂ, ਜਿਹਦਾ ਕਿ ਨਤੀਜੇ ਹੁਣ ਆਪਾਂ ਭੁਗਤ ਰਹੇ ਹਾਂ ਪੰਜਾਬ ਦੇ ਵਿੱਚ ਵੀ ਤੇ ਉੱਧਰ ਵੀ ਬਾਹਰ ਭੁਗਤ ਰਹੇ ਹਾਂ।
ਮੈਮ, ਜਿਵੇਂ ਆਪਾਂ ਗੱਲ ਕਰੀਏ ਹੁਣ ਕੈਨੇਡਾ ਦੇ ਵੱਲੋਂ ਵੀ ਆਪਾਂ ਇੱਕ ਕੁਝ ਇੰਡੀਆ ਗਵਰਨਮੈਂਟ ਦੇ ਨਾਲ ਕੁਝ ਸਖਤ ਰੁਖ ਰਿਹਾ, ਆਪਸ ਦੇ ਵਿੱਚ ਰਿਲੇਸ਼ਨਸ, ਡਿਪਲੋਮੈਟਿਕ ਰਿਲੇਸ਼ਨਸ ਕੋਈ ਬਹੁਤੇ ਸਹੀ ਨਹੀਂ ਰਹੇ। USA ਦੇ ਨਾਲ ਵੀ ਕਿਤੇ ਨਾ ਕਿਤੇ ਇੰਡੀਆ ਤੇ ਥੋੜ੍ਹੀ ਖਟਾਸ ਦੇਖਣ ਨੂੰ ਮਿਲ ਰਹੀ ਹੈ। ਇਸ ਦਾ ਇੰਪੈਕਟ ਜਿਹੜੇ ਬੱਚੇ ਉੱਥੇ ਰਹਿ ਰਹੇ ਨੇ ਜਾਂ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ, ਇਹਦਾ ਖਾਸ ਤੌਰ ਤੇ ਇਮੀਗ੍ਰੇਸ਼ਨ ਇੰਡਸਟਰੀ ਤੇ ਕੀ ਪੈ ਰਿਹਾ?
ਜਿਹੜੀਆਂ ਗਵਰਨਮੈਂਟ ਪਾਲਿਸੀ ਜਿੱਥੋਂ ਤੱਕ ਹੈਗੀਆਂ ਨੇ, ਉਹਦੇ ਵਿੱਚ ਇੱਕ ਇੰਪੈਕਟ ਉਦੋਂ ਪਿਆ ਸੀ ਜਿਹੜਾ ਕਿ ਲੋਕਾਂ ਨੂੰ ਸ਼ਾਇਦ ਉਹਨਾਂ ਨੋਇੰਗਲੀ ਨਹੀਂ ਪਤਾ ਲੱਗਿਆ, ਜਦੋਂ ਕਿ ਆਪਸ ਗਵਰਨਮੈਂਟ ਦੀ ਖਟਾਸ ਸ਼ੁਰੂ ਹੋ ਜਾਂਦੀ ਹੈ ਤੇ ਨੈਗੇਟਿਵ ਇੰਪੈਕਟ ਇੱਕ ਕਿਸੇ ਕੰਟਰੀ ਦੇ ਬਾਰੇ ਇੱਕ ਸੋਸ਼ਲ ਮੀਡੀਆ ਤੋਂ ਲੈ ਕੇ ਜਾਂ ਹਰ ਜਗ੍ਹਾ ਤੇ ਉਹ ਇੱਕ ਸਿਸਟਮੈਟਿਕ ਤਰੀਕੇ ਨਾਲ ਵੀ ਫੈਲਾਇਆ ਜਾਂਦਾ। ਪਲੱਸ ਕੁਝ ਪਿਛਲੇ ਟਾਈਮ ਤੋਂ ਇਸ ਤਰ੍ਹਾਂ ਦੇ ਅਨਸਰ ਜਾਂ ਇਹੋ ਜਿਹੇ ਐਲੀਮੈਂਟਸ ਜਾਂ ਜਿਹੜੇ ਉਹ student pretending to be student ਪਰ ਐਕਚੁਅਲੀ ਸਟੂਡੈਂਟ ਨਹੀਂ ਸੀਗੇ, ਜਾਂ ਹੋਰ ਬਹੁਤ ਤਰ੍ਹਾਂ ਦੀਆਂ ਚੀਜ਼ਾਂ, ਬੜੇ ਲੋਕ ਉੱਥੇ ਪਹੁੰਚੇ ਜਿਨ੍ਹਾਂ ਨੇ ਮਾਹੌਲ ਖਰਾਬ ਕੀਤਾ, ਉੱਤੋਂ ਗਵਰਨਮੈਂਟਸ ਦੇ ਰਿਲੇਸ਼ਨ ਖਰਾਬ ਹੋਏ, ਜਿਹਦੇ ਕਰਕੇ ਦੋਨਾਂ ਦੇਸ਼ਾਂ ਦੇ ਵਿੱਚ ਜਿਹੜੀ ਕਸ਼ੀਦਗੀ ਸੀ ਉਹ ਬਹੁਤ ਵਧੀ ਔਰ ਉਹਦਾ ਇੰਪੈਕਟ ਉੱਥੋਂ ਜੈਨੂਅਨ ਸਟੂਡੈਂਟ 'ਤੇ ਵੀ ਪਿਆ, ਉਹਦਾ ਇੰਪੈਕਟ ਉੱਥੋਂ ਦੀ ਪਾਪੂਲੇਸ਼ਨ 'ਤੇ ਵੀ ਪਿਆ ਕਿ ਇਹ ਪਹਿਲੀ ਵਾਰੀ ਸੀ ਕਿ ਕੈਨੇਡਾ ਦੇ ਖੁਦ ਦੇ ਲੋਕ ਜਿਹੜੇ ਉੱਥੇ ਰਹਿ ਰਹੇ ਸੀ, ਜਿਹੜੇ ਹੁਣ ਪੰਜਾਬੀ ਨੇ, ਕਿਸੇ ਵੇਲੇ ਇਮੀਗ੍ਰੈਂਟ ਸੀ, ਉਹਨਾਂ ਨੂੰ ਵੀ ਲੱਗਿਆ ਕਿ ਇੰਨੀ ਜ਼ਿਆਦਾ ਤਾਦਾਦ 'ਚ ਬੱਚਿਆਂ ਦਾ ਇੱਥੇ ਆਉਣਾ ਜਾਂ ਆ ਕੇ ਰਿਫਿਊਜੀ ਕੇਸ ਪਾ ਦੇਣਾ ਜਾਂ ਵਿਜ਼ਟਰ ਤੋਂ ਵਰਕ ਪਰਮਿਟ 'ਤੇ ਚਲੇ ਜਾਣਾ, ਉਹਨਾਂ ਨੇ ਉਹਨਾਂ ਦੇ ਸੋਸ਼ਲ ਫੈਬਰਿਕ ਨੂੰ ਵੀ ਖਰਾਬ ਕੀਤਾ ਔਰ ਸਾਡੇ ਇੰਡੀਅਨ ਐਜੂਕੇਸ਼ਨ ਸਿਸਟਮ ਦਾ ਤੇ ਉੱਪਰ ਵੀ ਇਹਦਾ ਬਹੁਤ ਮਾੜਾ ਅਸਰ ਪਿਆ, ਕਿਉਂਕਿ ਸਾਡੇ ਕਾਲਜ ਜਿਹੜੇ ਸੀ ਜਾਂ ਯੂਨੀਵਰਸਿਟੀਆਂ ਸੀ, ਉਹਨਾਂ ਦੇ ਐਡਮਿਸ਼ਨਸ 'ਤੇ ਬਹੁਤ ਗਿਰਾਵਟ ਆਈ। ਔਰ ਅਮਰੀਕਾ ਦਾ ਤਾਂ ਹੁਣ ਸਿਸਟਮ ਤੁਹਾਨੂੰ ਪਤਾ ਹੀ ਹੈ, ਅਮਰੀਕਾ ਜਿਹੜਾ ਹੈ ਨੋ ਡਾਊਟ ਕਿ ਬਹੁਤ ਪਾਪੂਲਰ ਰਿਹਾ ਜਾਣ ਵਾਸਤੇ, ਸਟੱਡੀ ਦੇ ਲਈ ਇੰਨਾ ਪਾਪੂਲਰ ਪੰਜਾਬ ਦੇ ਵਿੱਚ ਐਟਲੀਸਟ ਨਹੀਂ ਸੀਗਾ, ਕਿਉਂਕਿ ਉਹਦੇ ਸਾਨੂੰ ਇੱਕ 5 ਮਿੰਟ ਦੀ ਜਾਂ 10 ਮਿੰਟ ਦੀ ਇੰਟਰਵਿਊ ਕਲੀਅਰ ਕਰਨੀ ਪੈਂਦੀ ਹੈ, ਜਿਹੜੇ ਕਿ ਮੈਂ ਦੇਖਿਆ ਹੈਗਾ ਮੇਰੇ ਇੰਨੇ ਸਾਲਾਂ ਦੇ ਤਜਰਬੇ 'ਚ ਹੈ ਕਿ ਪੰਜਾਬ ਦੇ ਬੱਚੇ ਅਨਲੈਸ ਉਹ ਪਹਿਲਾਂ ਬਹੁਤ ਐਕਸਟਰੋਵਰਟ ਹੋਣ ਜਾਂ ਉਹਨਾਂ ਦੇ ਸਕੂਲ ਉਹੋ ਜਿਹੇ ਹੋਣ, ਤਾਂ ਉਹ ਆਮ ਤੌਰ 'ਤੇ ਇੰਟਰਵਿਊ ਕਲੀਅਰ ਨਹੀਂ ਕਰ ਪਾਉਂਦੇ। ਇਸ ਤੌਰ 'ਤੇ ਉਹਦਾ ਇੰਪੈਕਟ ਇੰਨਾ ਸਟੱਡੀ ਵਾਲੇ ਸੈਕਟਰ 'ਤੇ ਇੰਨਾ ਨਹੀਂ ਸੀ ਪਿਆ।
ਮੈਮ, ਤੁਸੀਂ USA ਦੀ ਵੀ ਗੱਲ ਕੀਤੀ, ਉਸ ਤੋਂ ਬਾਅਦ ਤੁਸੀਂ ਬੱਚਿਆਂ ਦੀ ਗੱਲ ਕੀਤੀ ਵੀ ਜਿਸ ਹਿਸਾਬ ਦੇ ਨਾਲ ਬੱਚੇ ਉੱਥੇ ਪੰਜਾਬੀ ਰੈਗੂਲਰ ਨਹੀਂ ਹੋ ਰਹੇ ਜਾਂ ਪੜ੍ਹਾਈਆਂ ਤੇ ਧਿਆਨ ਨਹੀਂ ਦਿੰਦੇ। USA embassy ਦੇ ਵੱਲੋਂ ਵੀ ਕੱਲ੍ਹ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ। ਉਹਨਾਂ ਨੇ ਕਿਹਾ ਕਿ ਵੀ ਜਿਹੜੇ ਬੱਚੇ ਬਿਨਾਂ ਦੱਸੇ ਕਾਲਜ ਨੂੰ ਡਰੋਪ ਆਫ ਕਰਦੇ ਆ ਜਾਂ ਜਿਨ੍ਹਾਂ ਦੀ ਅਟੈਂਡੈਂਸ ਪੂਰੀ ਨਹੀਂ ਹੈ ਜਾਂ ਜੋ ਆਪਣੇ ਕੋਰਸ ਨੂੰ ਛੱਡ ਕੇ ਜਾ ਰਹੇ ਨੇ, ਵੀ ਉਹਨਾਂ ਦਾ ਸਟੱਡੀ ਵੀਜ਼ਾ ਵੀ ਉਹ ਜਿਹੜਾ ਰੱਦ ਕਰ ਸਕਦੇ ਨੇ ਤੇ ਇਨ ਫਿਊਚਰ ਵੀ ਜਿਹੜਾ USA ਦੇ ਲਈ ਵੀਜ਼ਾ ਹੋ ਸਕਦਾ ਉਹਨਾਂ ਨੂੰ ਨਾ ਮਿਲੇ। ਕਿਵੇਂ ਦੇਖਦੇ ਹੋ?
ਇਹ ਇੱਕ ਬਹੁਤ ਵਧੀਆ ਸਟੈਪ ਹੈ। ਉਹਦਾ ਕਾਰਨ ਹੈ, ਜਦੋਂ ਇੱਥੋਂ ਬੱਚੇ ਜਾਂਦੇ ਨੇ, ਉਹ ਬਹੁਤ ਸਾਰੀਆਂ ਫੀਸਾਂ ਭਰ ਕੇ ਜਾਂਦੇ ਨੇ, ਚਾਹੇ ਕੈਨੇਡਾ ਜਾਣ ਜਾਂ ਅਮਰੀਕਾ ਜਾਂ ਆਸਟ੍ਰੇਲੀਆ। ਜੋ ਮੈਂ ਇੰਨੇ ਸਾਲਾਂ 'ਚ ਦੇਖਿਆ, ਉਹਦਾ ਇਹ ਸੀਗਾ, ਕੈਨੇਡਾ ਨੇ ਇਹ ਵਾਲਾ ਜਿਹੜਾ ਰੂਲ ਆ ਉਹ ਓਪਨਲੀ ਡਿਕਲੇਅਰ ਘੱਟ ਕਰਦੇ ਆ ਕੈਨੇਡਾ ਵਾਲੇ, ਪਰ ਇਹ ਰੂਲ ਉੱਥੇ ਆਲਰੇਡੀ ਹੈ। ਅਗਰ ਤੁਸੀਂ ਉੱਥੇ ਉਹਨਾਂ ਦੇ ਤੁਸੀਂ ਅਗਰ ਕਾਲਜ ਦਾ ਡਿਪਲੋਮਾ ਵੀ ਕਰਨ ਜਾਂਦੇ ਹੋ ਜਾਂ ਕੁਛ ਹੈ, ਤਾਂ ਤੁਹਾਨੂੰ ਇੱਕ ਸਰਟਨ ਆਵਰਸ ਪਰ ਮੰਥ ਲਾਉਣੇ ਪੈਂਦੇ ਨੇ ਕਾਲਜ 'ਚ ਰੈਗੂਲਰ ਸਟੂਡੈਂਟ ਦੇ ਤੌਰ 'ਤੇ, ਠੀਕ ਹੈ। ਅਗਰ ਤੁਸੀਂ ਓਨੇ ਘੰਟੇ ਨਹੀਂ ਪੜ੍ਹਦੇ ਜਾਂ ਤਾਂ ਤੁਹਾਨੂੰ ਵਰਕ ਪਰਮਿਟ ਹੀ ਨਹੀਂ ਮਿਲਣਾ। ਤੇ ਫਿਰ ਬਾਅਦ 'ਚ ਇਹ ਕਿਹਾ ਜਾਂਦਾ ਵੀ ਕੈਨੇਡੀਅਨ ਗਵਰਨਮੈਂਟ ਨੇ ਬੁਲਾਇਆ ਤੇ ਵਰਕ ਪਰਮਿਟ ਨਹੀਂ ਦਿੱਤਾ। ਇਹ ਨਹੀਂ ਦੱਸਿਆ ਜਾਂਦਾ ਕਿ ਬੱਚਾ ਕਲਾਸ 'ਚ ਹੈ ਹੀ ਨਹੀਂ ਸੀ। ਦੂਸਰੀ ਗੱਲ, ਜਿਸ ਵੇਲੇ ਤੁਸੀਂ ਸਟੱਡੀ ਪਰਮਿਟ ਭਾਵੇਂ ਤੁਹਾਡੇ ਕੋਲ 5 ਸਾਲ ਦਾ ਹੋਵੇ, ਜਿਸ ਵੇਲੇ ਤੁਸੀਂ ਕੈਨੇਡਾ 'ਚ ਗਏ, ਕਾਲਜ ਲਾਉਣਾ ਬੰਦ ਕਰ ਦਿੱਤਾ ਔਰ ਇੱਕ ਲੰਬੇ ਟਾਈਮ ਤੋਂ ਤੁਸੀਂ ਕਾਲਜ ਨਹੀਂ ਜਾ ਰਹੇ, ਤੁਹਾਡਾ study permit actually null and void ਹੋ ਗਿਆ। ਦੂਸਰਾ, ਉਹਨਾਂ ਨੇ ਇੱਕ ਇਹ ਚੇਂਜ ਕੀਤੀ ਸੀ ਵੀ ਜੇ ਤੁਸੀਂ ਅੱਗੇ ਜਾਂਦਾ ਸੀ ਬੱਚਾ, ਇੱਥੋਂ ਐਡਮਿਸ਼ਨ ਤਾਂ ਲੈ ਲਈ ਯੂਨੀਵਰਸਿਟੀ ਕਿਉਂਕਿ ਵੀਜ਼ਾ ਮਿਲਣਾ ਸੀ, ਉੱਥੇ ਪਹੁੰਚ ਕੇ ਯੂਨੀਵਰਸਿਟੀ ਪਹੁੰਚੇ ਹੀ ਨਹੀਂ ਔਰ ਕਿਤੇ ਕਾਲਜ ਚਲੇ ਗਏ, ਉੱਥੇ ਪਾਰਟ ਟਾਈਮ ਕਲਾਸਾਂ ਲਾ ਲਈਆਂ। ਇਹ ਕੋਈ ਵੀ international student part time student ਹੋ ਨਹੀਂ ਸਕਦਾ, ਇਹ ਲਾਅ ਨਹੀਂ ਹੈਗਾ। ਸੋ ਉਹ ਕੀ ਕਰਦੇ ਸੀ? ਸ਼ਿਫਟ ਕਰਦੇ ਸੀ। ਇਹ ਕੈਨੇਡਾ ਨੇ ਪਿਛਲੇ 2 ਸਾਲਾਂ ਤੋਂ ਬੰਦ ਕਰਤਾ ਸੀਗਾ ਕਿ ਤੁਸੀਂ ਅਗਰ ਕਾਲਜ ਬਦਲਣਾ, ਯੂਨੀਵਰਸਿਟੀ ਬਦਲਣੀ ਆ, ਨਵੇਂ ਸਿਰੇ ਤੋਂ ਤੁਹਾਨੂੰ ਵੀਜ਼ਾ ਲੈਣਾ ਪਏਗਾ। ਇਹਦੇ ਨਾਲ ਮੈਨੂੰ ਲੱਗਦਾ ਕਿ ਇਹ ਇੱਕ ਬਹੁਤ ਚੰਗਾ ਕਦਮ ਹੈ, ਕਿਉਂਕਿ ਜਿਹੜੇ ਜੈਨੂਅਨ ਸਟੂਡੈਂਟ ਨੇ ਉਹ ਸਫਰ ਨਹੀਂ ਕਰਨਗੇ। ਜਾਓ, ਪੜ੍ਹੋ, ਪੜ੍ਹਨ ਤੋਂ ਬਾਅਦ ਜਿਹੜੇ ਉਹਨਾਂ ਦੇ ਰੂਲਸ ਨੇ ਉਹਨਾਂ ਨੂੰ ਫੋਲੋ ਕਰੋ।
ਮੈਮ, ਕਿਉਂਕਿ ਮੈਂ ਵੀ ਇਹ ਚੀਜ਼ ਦੇਖੀ ਹੈ ਕਿਤੇ ਨਾ ਕਿਤੇ, ਕਈ ਕੇਸ ਤੁਸੀਂ ਤਾਂ ਆਬਵੀਅਸਲੀ ਸੁਣੇ ਨੇ ਕਿ ਉਹ ਇੱਥੋਂ ਤਾਂ ਜਾਂਦੇ ਨੇ ਵੀਜ਼ਾ ਲੈ ਕੇ ਕਿਸੇ ਇੱਕ ਯੂਨੀਵਰਸਿਟੀ ਦਾ, ਉੱਥੇ ਜਾ ਕੇ ਕਹਿੰਦੇ ਕਿ ਉਹਦਾ ਯੂਨੀਵਰਸਿਟੀ ਵਿੱਚ ਵਰਕ ਪਰਮਿਟ ਨਹੀਂ ਹੈ, ਤਾਂ ਉਹ ਜਾਂਦੇ ਸਾਰ ਹੀ ਕਾਲਜ ਬਦਲ ਲੈਂਦੇ ਨੇ। ਇਹਦੇ ਪਿੱਛੇ ਫਿਰ ਕੀ ਕਾਰਨ ਨੇ?
ਇਹ ਬਲਕਿ ਫਨੀ ਗੱਲ ਹੈ ਕਿ ਜੇ ਬੰਦਾ ਯੂਨੀਵਰਸਿਟੀ ਜਾਂਦਾ ਤੇ ਉਹ ਕਹੇ ਮੈਨੂੰ ਕੰਮ ਨਹੀਂ ਮਿਲਦਾ, ਇਹ ਉਲਟਾ ਹੈਗਾ। ਬਲਕਿ ਉਹ ਕੀ ਚਾਹੁੰਦੇ ਨੇ ਕਿ ਅਸੀਂ ਕੰਮ ਕਰੀਏ। ਕੰਮ ਜਿਹੜਾ ਲੀਗਲ ਸੀਗਾ ਉਹ 20 ਘੰਟੇ ਆ, ਠੀਕ ਹੈ। ਵਿੱਚ ਕਰੋਨਾ 'ਚ ਚਲੋ ਟਾਈਮ ਬਦਲੇ, ਉਹਨਾਂ ਨੇ 40 ਘੰਟੇ ਵੀ ਕਰਤੇ, ਪਰ ਅਦਰਵਾਈਜ਼ ਐਥੀਕਲੀ ਕੋਈ ਬੱਚਾ ਸਟੱਡੀ ਦੇ ਵਿੱਚ 20 ਘੰਟੇ ਲੀਗਲੀ ਕੰਮ ਕਰ ਸਕਦਾ। ਹੁਣ ਉਹ ਜਿਹੜਾ ਲੀਗਲ ਕੰਮ ਕਰ ਸਕਦਾ, ਉਹ ਆਬਵੀਅਸਲੀ ਔਡ ਕੰਮ ਕਰੂਗਾ। ਹੁਣ ਜੇ ਕੋਈ ਬੱਚਾ ਯੂਨੀਵਰਸਿਟੀ ਆਫ ਵਿੰਡਸਰ ਪੜ੍ਹਿਆ ਜਾਂ ਕਿਤੇ ਦੂਰ ਪੜ੍ਹ ਰਿਹਾ ਹੈਗਾ, ਉਹਨੂੰ ਜਿਹੜਾ ਉੱਥੇ ਕੰਮ ਮਿਲਣਾ ਉਹਨੇ ਉਹ ਕਰਨਾ। ਤੇ ਇਹ ਜਿਹੜੇ ਸ਼ਿਫਟਿੰਗ ਦਾ ਕਾਰਨ ਹੈ, ਇਹ ਕੰਮ ਨਾ ਮਿਲਣ ਦਾ ਕਾਰਨ ਨਹੀਂ ਹੈ। ਇਹ ਇਹ ਕਾਰਨ ਹੈ ਕਿ ਤੁਸੀਂ ਕਾਲਜ ਦੇ ਵਿੱਚ ਕਲਾਸਾਂ ਮਿਸ ਕਰੋ, ਕਲਾਸਾਂ ਲਾਓ ਹੀ ਨਾ, ਤੇ ਉਹ ਇੱਕ ਵੱਡੇ ਸ਼ਹਿਰ ਦੇ ਕਿਸੇ ਕਾਲਜ ਜਿਵੇਂ ਬਰੈਂਪਟਨ ਆ ਜਾਓ ਤੇ ਉੱਥੇ ਕਿਸੇ ਤਰ੍ਹਾਂ ਦਾ ਵੀ ਲੀਗਲ ਔਰ ਇਲੀਗਲ ਕੈਸ਼ ਤੇ ਔਰ 20 ਘੰਟੇ ਵਾਲਾ ਕੰਮ ਕਰੀ ਜਾਓ ਔਰ ਘਰਦਿਆਂ ਨੂੰ ਇਹ ਕਹੋ ਜਾਂ ਇਹ ਇੰਪ੍ਰੈਸ਼ਨ ਦਿਓ ਕਿ ਯੂਨੀਵਰਸਿਟੀ ਤੋਂ ਤਾਂ ਸ਼ਿਫਟ ਕੀਤਾ ਸੀ, ਕੰਮ ਨਹੀਂ ਮਿਲਦਾ। ਉਹ ਅੱਗੇ ਲੌਂਗ ਟਰਮ ਨਹੀਂ ਸੋਚਦੇ ਕਿ ਮੈਨੂੰ ਵਰਕ ਪਰਮਿਟ ਨਹੀਂ ਮਿਲਣਾ ਜਾਂ ਮੈਨੂੰ PR ਨਹੀਂ ਮਿਲਣਾ। ਮੇਰੀ ਬੜਿਆਂ ਨਾਲ ਉੱਥੇ ਵੀ ਗੱਲ ਹੁੰਦੀ ਹੈ, ਉਹ ਕਹਿੰਦੇ ਨੇ ਜੀ ਬਾਅਦ ਦਾ ਬਾਅਦ 'ਚ ਸੋਚਾਂਗੇ, ਹੁਣ ਤਾਂ ਅਸੀਂ ਕਮਾ ਹੀ ਰਹੇ ਹਾਂ ਨਾ। ਸੋ ਇਹ ਇੱਕ ਬੜੀ ਮਿਸਕਨਸੈਪਸ਼ਨਸ ਨੇ ਔਰ ਇਸ ਹਾਲਾਤ ਤੱਕ ਬੱਚੇ ਜਿਹੜੇ ਨੇ ਉਹ ਇਗਨੋਰੈਂਸ ਨਹੀਂ ਪਹੁੰਚਦੇ, ਜਾਣ ਬੁੱਝ ਕੇ ਕਰਦੇ ਨੇ।
ਮੈਮ, ਜਿਵੇਂ ਤੁਸੀਂ ਕੰਮ ਦਾ ਵੀ ਜ਼ਿਕਰ ਕੀਤਾ ਵੀ ਕੰਮ ਦੇ ਲਈ ਕਰਦੇ ਆ ਬੜਾ, ਹੁਣ ਪਤਾ ਨਹੀਂ ਤੁਸੀਂ, ਕਈ ਕਹਿੰਦੇ ਨੇ ਵੀ ਮਿੱਥ ਹੈ, ਕਈ ਕਹਿੰਦੇ ਸੱਚਾਈ ਹੈ ਵੀ ਕੈਨੇਡਾ 'ਚ ਕਹਿੰਦੇ ਕੰਮ ਹੀ ਹੈ ਨਹੀਂਗਾ ਕਰਨ ਨੂੰ। ਕੀ ਸੱਚਾਈ ਕੀ ਹੈ, ਤੁਹਾਡਾ ਕੀ ਇਸ ਤੇ ਟੇਕ ਹੈ?
ਦੇਖੋ, ਕੁਛ ਮੈਂ 2023 ਦੀ ਗੱਲ ਦੱਸਦੀ ਹੈਗੀ ਹਾਂ। 2023 ਦੇ ਵਿੱਚ ਮੈਂ ਕਹਿ ਸਕਦੀ ਹਾਂ ਕਿ ਹਾਂ, ਜਿਹੜੇ ਔਡ ਜੌਬ ਸੀਗੀਆਂ ਉਹ ਘਟ ਰਹੀਆਂ ਨੇ। ਉਹਦਾ ਕਾਰਨ ਹੈ ਕਿ ਇੰਨੇ ਪ੍ਰਾਈਵੇਟ ਕਾਲਜ ਉੱਥੇ ਖੁੱਲ੍ਹੇ ਨੇ, ਇੱਕ ਕਾਲਜ ਨੇ ਆਪਣੇ ਅੱਗੇ ਸੈਟਲਾਈਟਸ ਇੰਨੇ ਕਾਲਜ ਖੋਲ੍ਹ ਲਏ ਨੇ ਅਤੇ ਹਰ ਕਾਲਜ ਦੇ ਵਿੱਚ ਬਿਨਾਂ ਕਿਸੇ ਕੈਪ ਦੇ ਇੰਨੇ ਜ਼ਿਆਦਾ ਸਟੂਡੈਂਟ ਜਾ ਰਹੇ ਸੀਗੇ। ਔਰ ਇਹ 'ਚ ਕੈਨੇਡੀਅਨ ਗੌਰਮੈਂਟ ਵੀ ਕਿਤੇ ਰਿਸਪੋਂਸੀਬਲ ਹੈ, ਜਿਹੜੇ ਕਿ ਵੀਜ਼ੇ ਇਸ ਤਰ੍ਹਾਂ ਦਿੱਤੇ ਜਾ ਰਹੇ ਸੀ ਜਿਸ ਤਰ੍ਹਾਂ ਕਿ ਬਿਲਕੁਲ ਹੀ ਸੌਖੀ ਗੱਲ ਹੈ ਵੀ ਜਿਹੜਾ ਮਰਜ਼ੀ ਅਪਲਾਈ ਕਰੋ ਅਤੇ ਵੀਜ਼ਾ ਲੈ ਲਓ। ਜਦੋਂ ਉੱਥੇ ਪਹੁੰਚੇ ਨੇ, ਕੈਨੇਡਾ ਦੀ ਕੰਮ ਤਾਂ ਲਿਮਟਿਡ ਹੀ ਹੈ ਨਾ, ਅਤੇ ਉਹਦੇ ਵਿੱਚ ਇੱਕ ਮੈਂ ਖੁਦ ਦੇਖਿਆ ਹੈਗਾ ਕਿ ਇੱਕ ਕੈਸ਼ੀਅਰ ਦੀ ਜੋਬ ਦੇ ਲਈ ਮੈਂ 1 ਮੀਲ ਲੰਬੀ ਲਾਈਨ ਫਰਟੀਨੋ ਦੇ ਸਾਹਮਣੇ 2023 'ਚ ਮੈਂ ਖੁਦ ਦੇਖੀ ਹੈ। ਠੀਕ ਹੈ। ਸੋ ਜਦੋਂ ਤੁਹਾਡੀ ਇੰਨੀ ਤਾਦਾਦ ਬੱਚਿਆਂ ਦੀ ਕਾਲਜਾਂ ਤੋਂ ਬਾਹਰ ਸਿਰਫ ਕੰਮ ਦੇ ਲਈ ਗਈ ਹੋਈ ਹੈ, ਪੜ੍ਹਾਈ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ, ਉਹ ਕਿਸੇ ਵੀ ਕੰਟਰੀ ਦੇ ਇਕਨੋਮਿਕ ਸਟਰਕਚਰ 'ਤੇ ਬਹੁਤ ਜ਼ਿਆਦਾ ਬੋਝ ਤਾਂ ਪਾਉਣਗੇ। ਜਿਹੜੇ ਸਟੂਡੈਂਟਸ ਮੇਰੇ ਯੂਨੀਵਰਸਿਟੀਜ਼ ਦੇ ਨੇ, ਅਸੀਂ ਸਿਰਫ ਯੂਨੀਵਰਸਿਟੀਜ਼ ਵਾਲੇ ਦੀ ਗੱਲ ਕਰਦੀ ਹਾਂ, ਉਹਨਾਂ ਨੂੰ ਪਾਰਟ ਟਾਈਮ ਜੋਬ ਵੀ ਮਿਲਦੀ ਹੈ, ਯੂਨੀਵਰਸਿਟੀਆਂ ਵੱਲੋਂ ਉਹਨਾਂ ਨੂੰ ਕੋ-ਆਪ ਇੰਟਰਨਸ਼ਿਪਸ ਪੇਡ ਮਿਲਦੀਆਂ ਨੇ। ਜਿਹੜੇ ਜੈਨੂਅਨ ਬੱਚੇ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਕੰਮ ਮਿਲਦੇ ਨੇ। ਪਰ ਜੇ ਤੁਸੀਂ ਹੁਣ ਕੰਮ ਕਰਨਾ ਹੀ ਨਹੀਂਗਾ, ਉਸ ਤਰ੍ਹਾਂ ਦਾ ਕੰਮ ਜਿਹੜਾ ਤੁਹਾਡੇ ਸਟੱਡੀ ਦੇ ਵਿੱਚ ਤੁਹਾਨੂੰ ਮਿਲ ਸਕਦਾ ਸੀ, ਤੁਸੀਂ ਉਹ ਤਾਂ ਛੱਡ ਹੀ ਦਿੱਤੀ ਔਰ ਫਿਰ ਕਿਸੇ ਤਰ੍ਹਾਂ ਦਾ ਵੀ ਕੰਮ ਕਰਨ ਨੂੰ ਤਿਆਰ ਹੋ, ਤੇ ਯੈਸ, ਉੱਥੇ ਰਿਸੈਸ਼ਨ ਹੈ ਔਰ ਇਸ ਤਰ੍ਹਾਂ ਦੇ ਬੱਚੇ ਜਿਹੜੇ ਕਿ ਪੜ੍ਹਾਈ ਛੱਡ ਕੇ ਸੜਕਾਂ 'ਤੇ ਤੁਰ ਕੇ ਕੰਮ ਲੱਭਦੇ ਨੇ, ਉਹਨਾਂ ਦੇ ਲਈ ਬਹੁਤ ਮੁਸ਼ਕਿਲ ਹੋ ਗਈ ਹੈ।
ਮੈਮ, ਇਹ ਤੁਸੀਂ ਬੜੀ ਵੱਡੀ ਗੱਲ ਕਹੀ ਕਿ ਵੀ ਜਿਹੜੀ ਉਹਨਾਂ ਦੀ ਪੜ੍ਹਾਈ ਹੈ ਉਹ ਕੰਮ ਦੇ ਵੱਲ ਨਹੀਂ ਜਾ ਰਹੇ। ਇਹ ਮੈਂ ਮਤਲਬ ਕੜਵੀ ਸੱਚਾਈ ਹੈ। ਮੰਨ ਲਓ ਕਿਸੇ ਨੇ ਕੋਈ ਇੰਜੀਨੀਅਰਿੰਗ ਕਰ ਰਿਹਾ ਉੱਥੇ, ਕੋਈ ਡਾਕਟਰੀ ਦਾ ਕੋਰਸ ਕਰ ਰਿਹਾ, ਮੈਨੂੰ ਲੱਗਦਾ ਉਹ ਜਾਂਦੇ ਹੀ ਕਿਉਂ ਦੂਜੀ ਜੌਬਸ ਵੱਲ ਨੇ ਕਿ ਆਪਾਂ ਉਹਦੇ ਮੈਕਡੋਨਲਡਸ ਦੇ ਵਿੱਚ ਜਾਣਾ ਹੈ ਜਾਂ ਫਲਾਣੇ ਦੇ ਵਿੱਚ ਜਾਣਾ। ਕੀ ਉਹ ਜੌਬਸ ਈਜ਼ੀ ਨੇ ਜਾਂ ਜੌਬਸ ਈਜ਼ੀਲੀ ਮਿਲਦੀਆਂ ਨੇ, ਕੀ ਪੇ ਜ਼ਿਆਦਾ ਹੈ? ਇਹਦੇ ਪਿੱਛੇ ਕਾਰਨ ਕੀ ਸਮਝਦੇ ਹੋ, ਕੀ ਆਈਡੀਓਲੋਜੀ ਕੀ ਹੈ?
ਇਹਦੇ 'ਚ ਆਈਡੀਓਲੋਜੀ ਦੋ ਤਿੰਨ ਨੇ। ਇਹਦੇ ਵਿੱਚ ਇੱਕ ਉਹ ਕੈਟੇਗਰੀ ਆ ਜਾਂਦੀ ਹੈ ਜਿਹੜੇ ਕਿ ਮਾਂ-ਬਾਪ ਇੱਥੋਂ ਬੱਚੇ ਨੂੰ ਇਹ ਕਹਿ ਕੇ ਜਾਂਦੇ ਨੇ ਕਿ ਅਸੀਂ ਤੈਨੂੰ ਪਹਿਲੇ ਸਾਲ ਦੀ ਫੀਸ ਭਰਤੀ ਹੈ, ਅਗਲੀ ਦਾ ਆਪ ਇੰਤਜ਼ਾਮ ਕਰ ਲਈਂ। ਠੀਕ ਹੈ। ਉਦੋਂ ਬੱਚਿਆਂ ਨੂੰ ਮਜਬੂਰੀ ਹੈ ਕਿ ਉਹ ਅਗਲੀ ਦਾ ਇੰਤਜ਼ਾਮ ਕਰਨਾ ਕੈਨੇਡਾ। ਮੈਂ ਜਦੋਂ ਕਿਸੇ ਬੱਚੇ ਨੂੰ ਕਾਉਂਸਲ ਕਰਦੀ ਹਾਂ, ਮੈਂ ਕਹਿੰਦੀ ਹਾਂ ਮਾਂ-ਬਾਪ ਨਾਲ ਆਓ।
ਮੈਂ ਚਾਹੁੰਦੀ ਹਾਂ ਕਿ ਜਦੋਂ ਕੋਈ ਬੱਚਾ ਕੈਨੇਡਾ ਜਾਵੇ, ਮਾਂ-ਬਾਪ ਉਹਦਾ 2 ਸਾਲ ਦਾ ਬਜਟ ਬਣਾ ਕੇ ਲੈ ਕੇ ਜਾਣ, ਰੱਖਣ ਦਿਮਾਗ ਦੇ ਵਿੱਚ, ਕਿਉਂਕਿ ਦੇਖੋ ਉੱਥੇ ਕਿਹੜਾ ਕੋਈ ਬਿਲਕੁਲ ਹੈਗਾ ਵੀ ਦਰਖਤਾਂ 'ਤੇ ਲੱਗੇ ਡਾਲਰ ਤੋੜ ਲੈਣੇ ਨੇ। ਦੂਸਰੀ ਗੱਲ ਹੈ ਕਿ ਬੱਚਿਆਂ ਨੂੰ ਇਹ ਸਮਝ ਨਹੀਂ, ਸਮਝ ਹੈ ਵੀ ਕਿ ਹਰ ਪ੍ਰੋਗਰਾਮ ਦੇ ਵਿੱਚ, ਕਾਲਜ ਦੇ ਵਿੱਚ ਵੀ ਹੁੰਦਾ ਫੋਰ ਕੁਛ ਮਹੀਨਿਆਂ ਦਾ ਕੋਆਪ ਜਾਂ ਮਹੀਨੇ ਡੇਢ ਮਹੀਨੇ ਦਾ, ਯੂਨੀਵਰਸਿਟੀਆਂ ਦੇ ਵਿੱਚ ਤਾਂ ਦੂਜੇ ਸਾਲ ਤੋਂ ਲੈ ਕੇ ਚੌਥੇ ਸਾਲ ਤੱਕ ਉਹ ਘੱਟੋ ਘੱਟ ਉਹਨਾਂ ਨੂੰ 12 ਮਹੀਨੇ ਦੀ ਪੇਡ ਇੰਟਰਨਸ਼ਿਪ ਵੀ ਮਿਲਦੀ ਹੈ। ਜੇ ਬੱਚੇ ਆਪਣਾ ਪੜ੍ਹਾਈ ਕਰਨ ਤੇ ਉਹ ਵਾਲੀਆਂ ਪੇਡ ਇੰਟਰਨਸ਼ਿਪਸ ਲੈਣ ਤਾਂ ਵੀਕਲੀ ਉਹਨਾਂ ਨੂੰ ਬਹੁਤ ਸੈਲਰੀਜ਼ ਮਿਲਦੀਆਂ ਨੇ। ਇੱਕ ਕਾਰਨ ਤਾਂ ਇਹ ਹੈ ਕਿ ਮਾਂ-ਬਾਪ ਹੀ ਕਹਿ ਦਿੰਦੇ ਨੇ ਕਿ ਅਸੀਂ ਹੁਣ ਦੁਬਾਰਾ ਫੀਸ ਨਹੀਂ ਭੇਜਣੀ। ਦੂਸਰੀ ਗੱਲ ਇਹ ਹੈ ਕਿ ਜਦੋਂ ਬੱਚੇ ਇੱਥੋਂ ਅਸੀਂ ਭੇਜਦੇ ਹੈਗੇ ਆ, ਮਾਂ-ਬਾਪ ਜਦੋਂ ਭੇਜਦੇ ਨੇ, ਤਾਂ ਉਹਨਾਂ ਦੀ ਉਹ ਕਦੇ ਵੀ ਮੇਰੇ ਨਾਲ ਜੋ ਗੱਲ ਕਰਦੇ ਨੇ ਤਾਂ ਮੈਂ ਯੂਜੂਲੀ ਕਹਿੰਦੀ ਹਾਂ ਕਿ ਉੱਥੇ ਨਾ ਭੇਜੋ ਜਿੱਥੇ ਤੁਹਾਡੇ ਰਿਲੇਟਿਵ ਨੇ। ਇਹ ਗੱਲ ਤੁਹਾਨੂੰ ਸੁਣਨ ਨੂੰ ਅਜੀਬ ਲੱਗੂਗੀ, ਕੜਵੀ ਲੱਗੂਗੀ।
ਕੜਵੀ ਲੱਗੂਗੀ।
ਮੈਂ ਕਹਿੰਦੀ ਤੁਸੀਂ ਬੱਚਾ ਉੱਥੇ ਭੇਜੋ ਜਿੱਥੇ ਉਹਦਾ ਫਿਊਚਰ ਸਹੀ ਹੈ ਤੇ ਉਹਨੂੰ PR ਮਿਲ ਜਾਏਗੀ, ਉਹਨੂੰ ਵਰਕ ਪਰਮਿਟ ਮਿਲੂਗਾ ਤੇ ਪ੍ਰੋਗਰਾਮ ਉਹਦੀ ਮਤਲਬ ਦਾ ਹੋਵੇ। ਕਿਉਂਕਿ ਜਦੋਂ ਬੱਚੇ ਉੱਥੇ ਜਾਂਦੇ ਨੇ, ਜੇ ਉਹ ਪੁਰਾਣੇ ਕਿਸੇ ਬੱਚਿਆਂ ਨੂੰ ਜਿਹੜੇ ਕਿ ਪਹਿਲਾਂ ਹੀ ਵਿਗੜੇ ਨੇ ਜਾਂ ਕੰਮ ਸਕੂਲੋਂ ਛੱਡ ਕੇ, ਕਾਲਜ ਛੱਡ ਕੇ ਤੁਰੇ ਫਿਰਦੇ ਨੇ, ਉਹਨਾਂ ਨੇ ਉਹਨੂੰ ਇਹ ਕਹਿਣਾ ਵੀ ਤੇਰਾ ਦਿਮਾਗ ਖਰਾਬ ਹੈ ਪੜ੍ਹਨ ਦਾ, ਚੱਲ ਤੂੰ ਆ, ਤੈਨੂੰ ਮੈਂ ਉੱਥੇ ਫਲਾਨੀ ਜਗ੍ਹਾ 'ਤੇ ਲਵਾਉਣਾ, ਇੰਨੇ ਘੰਟੇ ਲੈ ਲਈ। ਉੱਥੇ ਸ਼ੁਰੂ ਹੁੰਦੀ ਹੈ ਐਕਸਪਲੋਇਟੇਸ਼ਨ। ਜੇ ਜਿੱਥੇ ਮਿਨੀਮਮ ਵੇਜ 15 ਡਾਲਰ ਦੀ ਹੋਊਗੀ ਤਾਂ ਜਿਹੜਾ ਬੱਚਾ ਕੈਸ਼ 'ਤੇ ਕੰਮ ਕਰੂਗਾ, ਅਗਲਾ 4-4 ਡਾਲਰ 'ਤੇ ਵੀ ਕੰਮ ਕਰਾਊਗਾ। ਤੇ ਐਕਸਪਲੋਇਟੇਸ਼ਨ ਕਰਨ ਵਾਲੇ ਕੋਈ ਬਾਹਰਲੇ ਨਹੀਂ ਹੈਗੇ, ਆਪਣੇ ਹੀ ਨੇ।
ਜੀ।
ਤੇ ਉਸ ਵੇਲੇ ਬੱਚੇ ਨੂੰ ਕੋਈ ਦੂਸਰਾ ਬੰਦਾ ਹੀ ਚੱਕ ਦਿੰਦਾ ਵੀ ਤੂੰ ਉੱਥੇ ਆ ਜਾ, ਛੱਡ ਪਰੇ ਪੜ੍ਹਾਈ ਨੂੰ, ਤਾਂ ਭਾਵੇਂ ਤੂੰ ਕਦੇ ਕਦੇ ਲਾ ਲਿਆ ਕਰੀਂ, ਆ ਜਾ ਆਪਾਂ ਕੰਮ ਕਰਦੇ ਹਾਂ। ਤੇ ਉਹ ਬੱਚੇ ਉਹਨਾਂ ਦੇ ਚੱਕ ਵਿੱਚ ਬਹੁਤ ਜਲਦੀ ਆ ਜਾਂਦੇ ਨੇ। ਇੱਧਰੋਂ ਪੇਰੈਂਟਸ ਦਾ ਪ੍ਰੈਸ਼ਰ ਵੀ ਹੁੰਦਾ, ਜਿਹਦੇ ਕਰਕੇ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਕੰਮ ਵੱਲ ਨੂੰ ਤੁਰ ਪੈਂਦੇ ਨੇ, ਪੜ੍ਹਾਈਆਂ ਛੱਡ ਦਿੰਦੇ ਨੇ। ਔਰ ਜ਼ਿਆਦਾ ਪਿਛਲੇ ਕੁਛ ਸਾਲਾਂ ਦੇ ਵਿੱਚ, ਪਿਛਲੇ 5 ਸਾਲਾਂ 'ਚ ਇਹੋ ਜਿਹਾ ਟਰੈਂਡ ਆਇਆ ਕਿ ਬੱਚਿਆਂ ਨੇ ਸੋਚ ਹੀ ਲਿਆ ਵੀ ਪਹੁੰਚੋ ਜਾਂ ਰਿਫਿਊਜੀ ਕੇਸ ਪਾ ਦਿਓ ਜਾਂ ਕਾਲਜ ਸਿਰਫ ਇੱਕ ਦਿਨ ਜਾਓ, ਬਾਕੀ ਦਾ ਟਾਈਮ ਸਿਰਫ ਕੰਮ ਹੀ ਕਰੀ ਜਾਓ। ਇਹ ਟੈਂਡੈਂਸੀ ਜਾਂ ਪੜ੍ਹਾਈ ਦਾ ਕਨਸੈਪਟ ਖਤਮ ਹੀ ਹੋ ਗਿਆ ਉੱਥੇ।
ਮੈਨੂੰ ਲੱਗਦਾ ਜਿਵੇਂ ਤੁਸੀਂ ਕਿਹਾ ਕਿ ਵੀ ਪੇਰੈਂਟਸ ਨੂੰ ਵੀ ਚਾਹੀਦਾ ਵੀ 2 ਸਾਲ ਤੱਕ ਦਾ ਬਜਟ ਬਣਾ ਕੇ ਚੱਲਣ, ਔਰ ਮੈਨੂੰ ਲੱਗਦਾ ਜੇ ਕਿਤੇ ਉਹ ਆਪਣੀ ਜੋ ਪੜ੍ਹਾਈ ਕਰ ਰਹੇ ਸੀ ਉਹਦੇ ਲਈ ਉਹਦੇ ਵਿੱਚ ਹੀ ਕੰਮ ਚੱਲਦਾ, ਮਤਲਬ ਜ਼ਿਆਦਾ ਉਹਨਾਂ ਨੂੰ ਸਕਸੈਸ ਮਿਲਦੀ। ਮੈਮ, ਇੱਕ ਹੋਰ ਸਵਾਲ ਹੈ ਕਿ ਬੱਚੇ ਇੱਥੋਂ ਜਾ ਰਹੇ ਨੇ, ਹੁਣ ਜਿਸ ਹਿਸਾਬ ਦੇ ਨਾਲ ਆਪਾਂ ਪਹਿਲਾਂ ਜ਼ਿਕਰ ਕੀਤਾ ਵੀ ਜੋ ਆਪਸ 'ਚ ਕੰਟਰੀ ਦੇ ਵਿੱਚ ਤਣਾਅ ਚੱਲ ਰਿਹਾ ਜਾਂ ਜੋ ਉਹਨਾਂ ਦੇ ਵੱਲੋਂ ਲਾਜ਼ ਸਖਤ ਕੀਤੇ ਗਏ ਨੇ, ਬੱਚਿਆਂ ਜਿਸ ਹਿਸਾਬ ਦੇ ਨਾਲ ਪਹਿਲਾਂ ਹਵਾ ਚੱਲੀ ਸੀ ਵੀ 12ਵੀਂ ਕੀਤੀ ਆਈਲੈਟਸ ਸੈਂਟਰ ਚਲੋ ਬਾਹਰ, 12ਵੀਂ ਕੀਤੀ ਆਈਲੈਟਸ ਸੈਂਟਰ ਚਲੋ ਬਾਹਰ, ਕੀ ਉਹ ਚੀਜ਼ ਘਟ ਗਈ ਹੈ?
ਉਹ ਚੀਜ਼ ਘਟ ਗਈ ਹੈਗੀ ਹੈ। ਉਹ ਦੇਖੋ, ਦੋ ਤਰ੍ਹਾਂ ਦੇ ਬੱਚੇ ਜਾਂਦੇ ਸੀ, ਜਿਹੜੇ 12ਵੀਂ ਤੋਂ ਬਾਅਦ ਯੂਨੀਵਰਸਿਟੀਆਂ 'ਚ ਪੜ੍ਹਨ ਜਾਂਦੇ ਨੇ, ਜਿਨ੍ਹਾਂ ਨੇ ਡਿਗਰੀ ਕਰਨੀ, ਕਿਉਂਕਿ ਕੈਨੇਡਾ ਦੀ ਡਿਗਰੀ ਦੀ ਮੋਬਿਲਿਟੀ ਬਹੁਤ ਹੈ। ਇੱਕ ਵਾਰੀ ਡਿਗਰੀ ਕਰ ਲਈ, ਤੁਸੀਂ ਕਿਤੇ ਵੀ ਵਰਲਡ 'ਚ ਕੰਮ ਕਰ ਸਕਦੇ ਹੋ। ਜਿਹੜੇ ਡਿਗਰੀ ਕਰਨ ਜਾਂਦੇ ਸੀ ਉਹ ਹਲੇ ਵੀ ਜਾਣਗੇ। ਉਹ ਹੁੰਦੇ ਹੀ ਬੱਚੇ ਕਰੀਮ ਨੇ, ਉਹਨਾਂ ਦੇ ਇੱਥੇ ਵੀ 80% ਤੋਂ ਅਬਵ ਚੱਲ ਰਹੇ ਹੁੰਦੇ ਨੇ। ਉਹ ਜਾਂ ਫਿਰ ਮਾਸਟਰਸ ਲਈ ਜਾਂਦੇ ਨੇ, ਇੰਜੀਨੀਅਰਿੰਗ ਮਾਸਟਰਸ ਕਰਨਗੇ, MBA ਕਰਨਗੇ, ਉਹ ਬੱਚੇ ਹਲੇ ਵੀ ਹੈ, ਉਹ ਹਲੇ ਵੀ ਜਾਣਾ ਚਾਹੁਣਗੇ ਕਿਉਂਕਿ ਉਹਨਾਂ ਨੂੰ ਪਤਾ ਕਿ ਉਹਨਾਂ ਨੂੰ ਸਟੱਡੀ ਪਰਮਿਟ ਤੋਂ ਲੈ ਕੇ PR ਤੱਕ ਕੋਈ ਹਿੱਚ ਨਹੀਂ ਆਉਣੀ। ਪਰ ਜਿਹੜੇ ਬੱਚੇ ਜਾ ਰਹੇ ਸੀ, ਇੱਕ ਹੋਰ ਟ੍ਰੈਂਡ ਸ਼ੁਰੂ ਹੋਇਆ ਸੀਗਾ ਕਿ ਇੱਕ ਟਾਈਮ ਤਾਂ ਮੈਨੂੰ ਲੱਗਿਆ ਕਿ ਪਤਾ ਨਹੀਂ ਮੈਂ ਮੈਰਿਜ ਬਿਊਰੋ ਤਾਂ ਨਹੀਂ ਖੋਲ੍ਹ ਲਿਆ। ਲੋਕ ਆ ਰਹੇ ਸੀ, ਇੱਕ ਪ੍ਰੋਫਾਈਲ ਲੈ ਕੇ ਆਉਂਦੇ ਸੀ ਤੇ ਨਾਲ ਕਹਿ ਦਿੰਦੇ ਸੀ ਕਿ ਆਹ ਦੇਖ ਲਓ ਜੀ, ਇਹਨਾਂ ਚੋਂ ਕਿਹੜੀ ਕੁੜੀ ਦੇ ਨਾਲ ਵਿਆਹ ਕਰੀਏ ਕਿ ਸਾਡਾ ਮੁੰਡਾ ਚਲਿਆ ਜਾਵੇ। ਇਹ ਟ੍ਰੈਂਡ ਚੱਲਿਆ ਇੱਕ ਨਾਲ ਇੱਕ ਫ੍ਰੀ, ਜਿਹੜਾ ਕਿ ਬਹੁਤ ਡੇਂਜਰਸ ਸੀ। ਤੇ I am very ਗਲੈਡ ਕਿ ਕੈਨੇਡਾ ਨੇ ਇਸ ਚੀਜ਼ ਨੂੰ ਦਿਮਾਗ 'ਚ ਰੱਖਿਆ, ਰੂਲ ਸਖਤ ਕੀਤੇ। ਇਹ ਰੂਲ ਸਖਤ ਇਸ ਵੇਲੇ ਬੇਸ਼ੱਕ ਸਭ ਨੂੰ ਬੁਰੇ ਲੱਗ ਰਹੇ ਨੇ, ਪਰ ਜਿਹੜੇ ਉੱਥੇ ਰਹਿ ਰਹੇ ਨੇ ਜਾਂ ਜਿਹੜੇ ਜੈਨੂਅਨ ਸਟੂਡੈਂਟ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਜਿਹੜਾ ਰੂਲ ਹੈ ਬਲਕਿ ਹੁਣ ਚੰਗੇ ਹੋ ਗਏ ਨੇ।
ਮੈਂ ਮਤਲਬ ਇੱਕ ਹਿਸਾਬ ਦੀ ਆਪਾਂ ਕਹੀਏ ਕੰਟਰੈਕਟ ਮੈਰਿਜ ਵਾਲਾ ਹਿਸਾਬ ਸੀਗਾ।
ਪੂਰਾ ਕੰਪਲੀਟ
ਮਤਲਬ ਕਈ ਕਈ ਖਬਰਾਂ ਵੀ ਆਈਆਂ ਕਿ ਵੀ ਏਅਰਪੋਰਟ ਦੇ ਉਤਰਦੇ ਸਾਰ ਹੀ ਉਹ ਜਿਹੜੀ ਨਵੀਂ ਵਿਆਹੀ ਦੁਲਹਨ ਹੁੰਦੀ ਸੀਗੀ, ਉਹ ਜਾ ਕੇ ਆਪਣਾ ਚੂੜਾ ਉਹ ਡਸਟਬਿਨ 'ਚ ਪਾ ਦਿੰਦੀ ਸੀ। ਇਹ ਕਈ ਖਬਰਾਂ ਆਈਆਂ, ਮਤਲਬ ਬਾਹਰ ਜਾ ਕੇ ਤੁਸੀਂ ਉਤਰੇ ਸੀ ਏਅਰਪੋਰਟ ਤੇ, ਤਾਂ ਬਾਅਦ 'ਚ ਤੂੰ ਕੌਣ ਤੇ ਮੈਂ ਕੌਣ। ਇਹ ਚੀਜ਼ ਬਹੁਤ ਚੱਲੀ।
ਬਹੁਤ ਜ਼ਿਆਦਾ ਚੱਲੀ ਹੈ। ਇਹਦੇ ਵਿੱਚ ਉਹਨਾਂ ਨੇ ਜਿਹੜੇ ਟ੍ਰੈਜੇਡੀ ਰਹੀ ਪੰਜਾਬ ਦੀ ਕਿ ਕੁੜੀਆਂ ਪੜ੍ਹ ਗਈਆਂ ਔਰ ਮੁੰਡੇ ਇੰਨੇ ਨਹੀਂ ਸੀ ਪੜ੍ਹਦੇ।
ਹੂੰ
ਜੇ ਮੇਰੇ ਕੋਲੇ ਕੋਈ ਇੱਕ ਮਹੀਨੇ ਦੇ ਵਿੱਚ 30 ਬੰਦਿਆਂ ਨੇ ਵਾਕ ਇਨ ਕੀਤਾ ਮੇਰੇ ਆਫਿਸ ਦੇ ਵਿੱਚ, ਤੁਸੀਂ ਸੋਚ ਨਹੀਂ ਸਕਦੇ, ਘੱਟੋ ਘੱਟ ਉਹਦੇ ਵਿੱਚ 20 ਉਹ ਸੀ ਜਿਹੜੇ ਕਿ ਸਿਰਫ ਆਪਣੇ ਬੱਚੇ ਜਿਹੜੇ ਕਿ ਮੁੰਡੇ ਉਹਨਾਂ ਦੇ ਪੜ੍ਹੇ ਨਹੀਂ, ਉਹਨਾਂ ਦੇ ਲਈ ਕੁੜੀਆਂ ਦੇ ਰਿਸ਼ਤੇ ਵਾਲੀਆਂ ਕੁੜੀਆਂ ਦੀ ਫਾਈਲਾਂ ਲੈ ਕੇ ਆਏ, ਇਹ ਕਹਿ ਕੇ ਵੀ ਖਰਚਾ ਅਸੀਂ ਕਰਾਂਗੇ, ਕੁੜੀ ਨੂੰ ਭੇਜ ਦਿਓ, ਮੁੰਡਾ ਸਾਡਾ ਨਾਲ ਚਲਿਆ ਜਾਊਗਾ।
ਹੂੰ ਜੀ।
ਇਹ ਜਿਹੜਾ ਇੱਕ ਨਾਲ ਇੱਕ ਫ੍ਰੀ ਸੀਗਾ ਤੇ ਬੱਚੇ ਮੁੰਡੇ ਨੇ ਜਾ ਕੇ, ਕਿਉਂਕਿ ਕੈਨੇਡਾ ਦਾ ਰੂਲ ਸੀਗਾ ਕਿ ਵਰਕ ਪਰਮਿਟ ਜਿਹੜਾ ਸਪਾਂਸਰ ਜਿਹੜਾ ਆਊਗਾ ਉਹ ਕੰਮ ਕਰ ਸਕਦਾ, ਤੇ ਉਹਨਾਂ ਨੂੰ ਬੜਾ ਸੌਖਾ ਲੱਗਿਆ। ਕਈਆਂ ਨੇ ਤਾਂ ਹੱਦ ਹੀ ਕਰਤੀ, ਉਹ ਇਹ ਹੱਦ ਕਰਤੀ ਕਿ ਕੁੜੀ ਉੱਥੇ ਪਹੁੰਚੀ, ਮੁੰਡੇ ਨੂੰ ਸਪਾਂਸਰ ਕੀਤਾ, ਮੁੰਡਾ ਉੱਥੇ ਪਹੁੰਚਿਆ ਤਾਂ ਕੁੜੀ ਨੇ ਆਪਣਾ ਬਾਕੀ ਦੀ ਫੀਸ ਵੀ ਮੁੜਵਾ ਲਈ, GIC ਮੁੜਵਾ ਲਈ, ਮਤਲਬ ਕਿ ਬਿਨਾਂ ਪੈਸੇ ਤੇ ਦੋ ਬੰਦੇ ਕੈਨੇਡਾ ਦੇ ਵਿੱਚ ਚਲੇ ਗਏ। ਔਰ ਉੱਥੇ ਜਾ ਕੇ ਜੋ ਉਹਨਾਂ ਨੇ ਸਿਸਟਮ ਦੇ ਨਾਲ ਉਹਨਾਂ ਦੇ ਅਬਿਊਜ਼ ਕੀਤਾ ਸਿਸਟਮ ਨੂੰ, ਉਹ ਵੱਖਰਾ ਕੀਤਾ, ਤੇ ਆਫਟਰ ਆਲ ਕੈਨੇਡਾ ਨੂੰ ਵੀ ਤਾਂ ਅਕਲ ਆਉਣੀ ਸੀ ਨਾ ਫਿਰ।
ਮੈਮ, ਹੁਣ ਜਿਹੜੇ ਬੱਚੇ ਜਿਵੇਂ ਜਾਣੇ, ਚਲੋ ਹਾਲਾਤ ਥੋੜ੍ਹਾ ਟਫ, ਕ੍ਰਾਈਟੀਰੀਆ ਟਫ ਕਰਤਾ ਉਹਨਾਂ ਨੇ, ਪਰ ਅਜਿਹੇ ਕਿਹੜੇ ਕੋਰਸ ਨੇ, ਹੁਣ ਕਈ ਬੱਚੇ ਹਾਲੇ ਵੀ ਚਾਹਵਾਨ ਨੇ ਜੋ ਸਿੱਖਿਆ ਲਈ ਜਾਣਾ ਚਾਹੁੰਦੇ ਖਾਸ ਕਰਕੇ, ਤਾਂ ਉਹ ਕਿਹੜੇ ਕੋਰਸ ਲੈ ਸਕਦੇ ਨੇ? ਕੀ ਤੁਹਾਡੀ ਗਾਈਡੈਂਸ ਹੈ ਜਿਹਦੇ ਨਾਲ ਉਹਨਾਂ ਨੂੰ ਈਜ਼ੀਲੀ ਉੱਥੇ ਗੋ ਥਰੂ ਕਰ ਸਕਦੇ, ਵੀਜ਼ਾ ਮਿਲ ਸਕਦਾ?
ਕੈਨੇਡਾ ਦੇ ਵਿੱਚ ਸਭ ਤੋਂ ਹਲੇ ਵੀ ਬਿਊਟੀ ਉਹਦੀ ਇਹ ਹੈ ਕੈਨੇਡਾ ਦੀ ਕਿ ਅਗਰ ਤੁਸੀਂ ਉੱਥੇ ਹਲੇ ਵੀ ਪੜ੍ਹਨ ਜਾਂਦੇ ਹੋ, ਐਕਚੁਅਲ ਪੜ੍ਹਨ ਜਾਂਦੇ ਹੋ, ਉਹ ਚਾਹੇ ਸਾਇੰਸਸ ਹੋਣ, ਇੰਜੀਨੀਅਰਿੰਗ ਹੋਵੇ, ਈਵਨ ਬੈਚਲਰ ਆਫ ਆਰਟਸ ਹੋਵੇ, ਠੀਕ ਹੈ, ਜਾਂ ਉਹਨਾਂ ਦੇ ਕੋਲੇ ਤੁਸੀਂ ਐਗਰੀਕਲਚਰ ਲੈ ਲਓ, ਨਰਸਿੰਗਸ ਲੈ ਲਓ, ਹੈਲਥ ਨਰਸਿੰਗ ਨੂੰ ਛੱਡੋ, ਹੈਲਥ ਸਾਇੰਸਸ ਦੇ ਪ੍ਰੋਗਰਾਮ ਲੈ ਲਓ, ਫੂਡ ਇੰਡਸਟਰੀ ਲੈ ਲਓ, ਹਰੇਕ ਦੇ ਵਿੱਚ ਜੌਬ ਹੈ। ਉਹਨਾਂ ਨੇ ਪ੍ਰੋਗਰਾਮ ਜਿਹੜੇ ਸ਼ੁਰੂ ਕੀਤੇ ਨੇ ਜਾਂ ਯੂਨੀਵਰਸਿਟੀਆਂ ਦੇ ਪ੍ਰੋਗਰਾਮ, ਉਹ ਬੇਸਿਕਲੀ ਉਹ ਆਪਣੇ ਵਾਂਗੂ ਹਰ ਥਾਂ 'ਤੇ ਯੂਨੀਵਰਸਿਟੀ ਨਹੀਂ ਖੋਲ੍ਹ ਲੈਂਦੇ ਜਾਂ ਕਾਲਜ ਨਹੀਂ ਖੋਲ੍ਹ ਲੈਂਦੇ, ਗਵਰਨਮੈਂਟ ਕੰਟਰੋਲਡ ਹੈ। ਸਿਰਫ ਉਹੀ ਪ੍ਰੋਗਰਾਮ ਆਫਰ ਕੀਤੇ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਜੌਬਸ ਅਵੇਲੇਬਿਲਿਟੀ ਹੁੰਦੀ ਹੈ। ਸੋ ਅਗਰ ਬੱਚੇ ਉੱਥੇ ਹੁਣ ਵੀ ਜਾਣ ਔਰ ਉਹ ਸਹੀ ਆਪਣੇ ਪ੍ਰੋਗਰਾਮਸ ਦੇ ਅਕੋਰਡਿੰਗਲੀ ਤੇ ਆਪਣੇ ਐਪਟੀਟਿਊਡ ਦੇ ਅਕੋਰਡਿੰਗਲੀ ਪ੍ਰੋਗਰਾਮ ਕਾਉਂਸਲ ਕਰਕੇ ਲੈ ਕੇ ਜਾਣ ਔਰ ਉਹਨਾਂ ਨੂੰ ਪੜ੍ਹਨ, 100% ਵੀਜ਼ਾ ਵੀ ਮਿਲੇਗਾ, ਵਰਕ ਪਰਮਿਟ ਵੀ ਮਿਲੇਗਾ, PR ਵੀ ਮਿਲੇਗਾ। ਇਹਦੇ 'ਚ ਕੋਈ ਦੋ ਰਾਏ ਹੀ ਨਹੀਂ ਹੈ ਕਿ ਕੈਨੇਡਾ ਹਲੇ ਵੀ ਓਪਨ ਹੈ, ਪਰ ਸਿਰਫ ਤੇ ਸਿਰਫ ਸਹੀ ਪੜ੍ਹਨ ਵਾਲੇ ਸਟੂਡੈਂਟਸ ਦੇ ਲਈ, ਚਾਹੇ ਉਹ ਡਿਪਲੋਮਾ ਕਰਨ ਜਾਂ ਉਹ ਯੂਨੀਵਰਸਿਟੀ ਕਰਨ, ਪਰ ਪਹਿਲਾਂ ਚੰਗੀ ਤਰ੍ਹਾਂ ਉਸ ਦੇ ਬਾਰੇ ਕਾਉਂਸਲਿੰਗ ਲੈਣ, ਚੰਗੀ ਤਰ੍ਹਾਂ ਉਹਦੇ ਬਾਰੇ ਜਾਣਕਾਰੀ ਲੈਣ, ਐਵੇਂ ਨਹੀਂ ਕਿਸੇ ਦੇ ਕਹੇ ਕਹਾਏ ਤੇ ਅਪਲਾਈ ਕਰਦੇ।
ਮੈਮ, ਹੁਣ ਤਾਂ ਸਟੂਡੈਂਟਸ ਦੀ ਗੱਲ ਹੋ ਗਈ, ਕਈ ਉੱਥੇ ਕਾਫੀ ਲੰਬੇ ਸਮੇਂ ਤੋਂ ਰਹਿ ਰਹੇ ਨੇ, ਪੱਕੇ ਹੋਣ ਦੀ ਵੇਟ ਕਰ ਰਹੇ ਨੇ, ਪਰ ਹੱਲੇ ਵੀ ਕਹਿੰਦੇ ਵੀ ਕਈ ਸਾਲ ਨਿਕਲ ਗਏ ਪਰ ਪੱਕੇ ਨਹੀਂ ਹੋ ਪਾ ਰਹੇ। ਕੀ ਕਾਰਨ ਕੀ ਉਹਦੇ ਪਿੱਛੇ?
ਹੁਣ ਇਹੀ ਮੈਂ ਪੁੱਛਣਾ ਚਾਹੁੰਦੀ ਹਾਂ, ਬਹੁਤ ਬੱਚਾ ਜਿਹੜੇ ਹੁਣ ਬਹੁਤ ਕੰਪਲੇਨ ਕਰਦੇ ਨੇ, YouTube ਤੇ ਵੀਡੀਓ ਵੀ ਪਾਉਂਦੇ, ਕੈਨੇਡਾ ਨਾ ਆਇਓ, ਬੜਾ ਟਫ ਹੋ ਗਿਆ, ਕੈਨੇਡਾ ਵਾਲਿਆਂ ਨੇ ਸਾਡੇ ਨਾਲ ਇਹ ਕਰਤੀ। ਮੈਨੂੰ ਤੁਸੀਂ ਇਹ ਦੱਸੋ ਵੀ ਜਦੋਂ ਕੈਨੇਡਾ ਗਏ ਸੀ ਉਦੋਂ ਸੋਚ ਕੇ ਗਏ ਸੀ ਨਾ, ਕੁਝ ਸੋਚਿਆ ਸੀ, ਕਿਸੇ ਬੇਸ ਤੇ ਗਏ ਹੋਣਗੇ, ਕੀ ਉਹ ਬੇਸ ਖਤਮ ਹੋ ਗਿਆ? ਕਿ ਉਹਨਾਂ ਨੇ ਉਹ ਬੇਸ ਖੁਦ ਖਤਮ ਕਰਤਾ? ਜੇ ਉਹ ਸਟੱਡੀ ਪਰਮਿਟ ਤੇ ਗਏ ਸੀ, ਇਹਦਾ ਮਤਲਬ ਉਹ ਪੜ੍ਹੇ ਨਹੀਂ। ਜੇ ਪੜ੍ਹੇ ਨਹੀਂ, ਪ੍ਰੋਗਰਾਮ ਨਹੀਂ ਖਤਮ ਕੀਤਾ, ਤਾਂ ਵਰਕ ਪਰਮਿਟ ਨਹੀਂ ਮਿਲਿਆ। ਜੇ ਵਰਕ ਪਰਮਿਟ ਮਿਲਿਆ, ਵਰਕ ਪਰਮਿਟ ਤੇ ਗਏ ਸੀ, ਗਏ ਵਿਜ਼ਟਰ ਸੀ, ਫਿਰ ਉੱਥੇ ਕਨਵਰਟ ਕਰ ਲਿਆ ਵਰਕ ਪਰਮਿਟ ਦੇ ਵਿੱਚ, ਆਪਣੇ ਆਪ ਨੂੰ ਐਕਸਪਲੋਇਟੇਸ਼ਨ ਦੇ ਲਈ ਓਪਨ ਕਰਤਾ ਵੀ ਕਿਸੇ ਨੂੰ ਪੈਸੇ ਦਿੱਤੇ ਤੇ ਉਹਨੇ ਵਰਕ ਪਰਮਿਟ ਦੇਤਾ, ਅਗਲੀ ਵਾਰੀ ਉਹਦੇ ਨਾਲ ਰੌਲਾ ਪੈ ਗਿਆ, ਉਹਨੇ ਕਿਹਾ ਮੈਂ ਤੇਰਾ ਵਰਕ ਪਰਮਿਟ ਖਤਮ ਕਰਤਾ, ਫਿਰ ਹੁਣ ਕਿਤੇ ਹੋਰ ਚਲੇ ਗਏ। ਸਿਰਫ ਉਹੀ ਬੱਚੇ ਉੱਥੇ Struggle ਕਰ ਰਹੇ ਨੇ ਜਿਨ੍ਹਾਂ ਨੇ ਕਿਸੇ ਨਾ ਕਿਸੇ ਵੇਲੇ, ਕਿਸੇ ਨਾ ਕਿਸੇ ਸਟੇਜ ਤੇ ਕੈਨੇਡੀਅਨ ਜਿਹੜਾ ਲਾਅ ਸੀ, ਜਿਹਦੇ ਅੰਡਰ ਉਹ ਆਏ ਸੀ, ਜਿਹਦੀ ਕੈਟੇਗਰੀ 'ਚੋਂ ਆਏ ਸੀ, ਉਸ ਕੈਟੇਗਰੀ ਦੇ ਉਸ ਲਾਅ ਨੂੰ ਅਬਿਊਜ਼ ਕੀਤਾ ਹੋਇਆ, ਐਕਸਪਲੋਇਟ ਕੀਤਾ ਹੋਇਆ ਤੇ ਉਹਨੂੰ ਇੱਕ ਸ਼ਾਰਟਕਟ ਲੱਭਣ ਦੀ ਕੋਸ਼ਿਸ਼ ਕੀਤੀ ਹੋਈ ਹੈ, ਜਿਹਦੇ ਕਰਕੇ ਉਹਨਾਂ ਨੂੰ ਹੁਣ ਦਿੱਕਤ ਆ ਰਹੀ ਹੈ। ਤੁਸੀਂ ਕਿਸੇ ਵੀ ਉਸ ਸਟੂਡੈਂਟ ਨੂੰ ਜਾਂ ਜਿਹੜਾ ਜੈਨੂਅਨ ਵਰਕ ਪਰਮਿਟ ਤੇ ਗਿਆ ਸੀ ਜਾਂ ਜਿਹੜਾ ਜੈਨੂਅਨ ਮੈਰਿਜ ਸੀ, ਉਹਨਾਂ ਨੂੰ ਕਿਸੇ ਨੂੰ ਪੁੱਛ ਲਓ, ਕਿਸੇ ਨੂੰ ਕੋਈ ਦਿੱਕਤ ਨਹੀਂ ਆਈ ਹੋਣੀ। ਇਹ ਜਿਹੜੇ ਸ਼ਾਰਟਕਟ ਵਾਲੇ ਸੀ, ਜਿਨ੍ਹਾਂ ਨੇ ਅਸਲੀ ਗਏ ਕਿਸੇ ਹੋਰ ਕੰਮ ਲਈ ਸੀ, ਲਾਕ ਉੱਥੇ ਕਿਤੇ ਚੱਲ ਪਏ ਕਿਸੇ ਹੋਰ ਪਾਸੇ, ਸਿਰਫ ਉਹਨਾਂ ਨੂੰ ਦਿੱਕਤ ਹੈ।
ਖੈਰ ਮੈਮ, ਇੱਕ ਅਖੀਰ 'ਚ ਤੁਹਾਨੂੰ ਇੱਕ ਹੋਰ ਸਵਾਲ ਹੈ ਵੀ ਜਿਵੇਂ ਤੁਸੀਂ ਕਿਹਾ ਵੀ ਜਾਂਦੇ ਤਾਂ ਬੜੇ ਚਾਵਾਂ ਨਾਲ ਹੈ, ਬੜਾ ਕੁਝ ਸੋਚ ਕੇ ਜਾਂਦੇ ਨੇ, ਪਰ ਹੁਣ ਇਹ ਵੀ ਕੇਸਿਸ ਸਾਹਮਣੇ ਆ ਰਿਹਾ ਕਿ ਜਿਹੜੇ ਕਈ ਪੱਕੇ ਹੋ ਗਏ ਨੇ ਜਾਂ ਪੱਕੇ ਹੋਣ ਵਾਲੇ ਨੇ, ਸਟੂਡੈਂਟ ਨੇ ਜਾਂ ਕੋਈ ਵੀ ਹੈ, ਉਹ ਵਾਪਸ ਆਣੇ ਸ਼ੁਰੂ ਹੋ ਗਏ ਨੇ। ਉਹਦੇ ਪਿੱਛੇ ਕੀ ਕਾਰਨ ਸਮਝਦੇ ਹੋ?
ਵਾਪਸ ਆਉਣ ਦੇ ਕੁਛ ਤਾਂ ਉਹਨਾਂ ਦੇ ਆਪਣੇ ਸੋਸ਼ਲ ਕਾਰਨ ਹੁੰਦੇ ਨੇ, ਕਈਆਂ ਦੀ ਮਜਬੂਰੀ ਵੀ ਹੁੰਦੀ ਹੈ, ਪੇਰੈਂਟਸ ਇੱਥੇ ਨੇ ਉਸ ਕਰਕੇ ਆਉਂਦੇ ਨੇ, ਕਈਆਂ ਨੂੰ ਕਈ ਆਪਣੀ ਮਰਜ਼ੀ ਨਾਲ ਜਾਂਦੇ ਨੇ, ਕਈ ਬੱਚੇ ਉਸ ਕਰਕੇ ਆਉਂਦੇ ਨੇ ਕਿ ਐਜੂਕੇਸ਼ਨ ਲਈ ਹੈ ਤੇ ਹੁਣ ਜਿਸ ਜਗ੍ਹਾ 'ਤੇ ਉਹਨਾਂ ਨੂੰ ਜੋਬਸ ਮਿਲਦੀਆਂ ਤੇ ਉਹਦੀ ਪੈਕੇਜਸ ਉਹਨਾਂ ਨੂੰ ਕਿਸੇ ਹੋਰ ਕੰਟਰੀ ਜਾਂ ਆਪਣੇ ਕੰਟਰੀ 'ਚ ਬੈਟਰ ਨੇ, ਉਹ ਆ ਰਹੇ ਨੇ, ਜਾਂ ਫਿਰ ਬਹੁਤੇ ਫਰਸਟ੍ਰੇਟ ਹੋ ਕੇ ਆ ਰਹੇ ਨੇ ਜਿਨ੍ਹਾਂ ਨੇ ਸੋਚਿਆ ਤਾਂ ਕੁਛ ਇਹ ਸੀਗਾ ਕਿ ਮੈਂ ਸ਼ਾਇਦ ਬਹੁਤਾ ਪੜ੍ਹਾਂ ਨਾ, ਪਰ ਮੈਨੂੰ ਪਤਾ ਨਹੀਂ ਉੱਥੇ ਮੈਂ ਕੀ ਬਿਜ਼ਨਸ ਹੀ ਸ਼ੁਰੂ ਕਰ ਲੈਣਾ ਔਰ ਮੈਂ ਬੜੇ ਟਰੱਕ ਲੈ ਲੂੰ ਜਾਂ ਮੈਂ ਬੜੇ ਸਬਵੇ ਖੋਲ੍ਹ ਲੂੰ, ਜਿਸ ਤਰ੍ਹਾਂ ਉਹ ਵਾਲੇ ਉਹ ਸੁਪਨੇ ਪੂਰੇ ਨਹੀਂ ਹੁੰਦੇ ਹੈਗੇ, ਤਾਂ ਉਹਦੇ ਕਰਕੇ ਉਹ ਵਾਪਸ ਆਉਂਦੇ ਨੇ। ਕੈਨੇਡਾ ਬੇਸਿਕਲੀ ਸੋਸ਼ਲਿਸਟਿਕ ਕੰਟਰੀ ਹੈ। ਉੱਥੇ ਤੁਸੀਂ ਕੰਮ ਕਰੋ, ਜੈਨੂਇਨ ਕੰਮ ਕਰੋ ਤੇ ਤੁਹਾਡੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ, ਤੁਹਾਡੇ ਬੱਚਿਆਂ ਦੀ ਐਜੂਕੇਸ਼ਨ, ਮੈਡੀਕਲ, ਪੈਨਸ਼ਨ ਸਭ ਕੁਝ ਠੀਕ ਹੈ। ਪਰ ਜੇ ਤੁਸੀਂ ਕਹੋ ਰਾਤੋਂ ਰਾਤ ਅਮੀਰ ਹੋਣ ਵਾਲਾ ਦੇਸ਼ ਕੈਨੇਡਾ ਨਹੀਂ ਹੈ। ਸੋ ਇਸ ਕਰਕੇ ਜਦੋਂ ਤੁਸੀਂ ਜਾਂਦੇ ਹੋ ਇੱਕ ਲੰਬੇ ਟਾਈਮ ਦੇ ਲਈ, ਤੁਸੀਂ ਜਦੋਂ ਉੱਥੇ ਕੰਸਿਸਟੈਂਟਲੀ, ਲੀਗਲੀ, ਲੌਫੁਲੀ, ਉਹਨਾਂ ਦੇ ਰੂਲਸ ਦੇ ਮੁਤਾਬਕ ਉਹਨਾਂ ਨਾਲ ਅਸਿਮੀਲੇਟ ਹੋ ਕੇ ਕੰਮ ਕਰਦੇ ਹੋ, ਆਪਣੀ ਚੁਆਇਸ ਤੋਂ ਬਿਨਾਂ ਤੁਹਾਨੂੰ ਕੈਨੇਡਾ ਵਾਪਸ ਆਉਣ ਦੀ ਲੋੜ ਨਹੀਂ। ਆਪਣੀ ਚੁਆਇਸ ਹੈ ਤਾਂ ਤੁਸੀਂ ਆਪਣੀ ਕੰਟਰੀ ਮੁੜ ਸਕਦੇ ਹੈਗੇ ਹੋ। ਕਈ ਐਸੇ ਪੇਰੈਂਟਸ ਨੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਡੇ, ਉਹ ਵਾਪਸ ਆ ਰਹੇ ਨੇ ਜਿਨ੍ਹਾਂ ਨੂੰ ਲੱਗਦਾ ਕਿ ਸਾਡੇ ਕੋਲ ਇੱਥੇ ਜ਼ਮੀਨਾਂ ਸੀ, ਹੁਣ ਪੰਜਾਬ ਦੇ ਵਿੱਚ ਆਰਗੈਨਿਕ ਖੇਤੀ ਦਾ ਬੜਾ ਜ਼ੋਰ ਹੋ ਗਿਆ, ਫਾਰਮ ਆਰਗੈਨਿਕ ਜਿਹੜਾ ਹੈਗਾ ਆਪਣਾ ਟੂਰਿਜ਼ਮ ਬਹੁਤ ਵੱਧ ਗਿਆ, ਉਹ ਚਾਹੁੰਦੇ ਨੇ ਉਹ ਡਿਵੈਲਪ ਕਰ ਲਈਏ। ਕਈਆਂ ਨੂੰ ਇਹ ਲੱਗਦਾ ਕਿ ਅਸੀਂ ਇੱਕ ਸਰਟਨ ਏਜ ਤੇ ਜਾ ਕੇ ਆਪਣੇ ਬੱਚਿਆਂ ਨੂੰ ਰੂਟਸ ਨਾਲ ਵਾਪਸ ਜੋੜਨਾ ਹੈਗਾ, ਉਹਨਾਂ ਨੂੰ ਪੰਜਾਬੀ ਵੀ ਸਿਖਾਉਣੀ ਆ ਤੇ ਉਹਨਾਂ ਨੂੰ ਕੁਝ ਟੀਨ ਏਜ ਜਿਹੜੇ ਸਾਲ ਨੇ ਉਹ ਇੰਡੀਆ ਦੇ ਵਿੱਚ ਗੁਜ਼ਾਰਨੇ ਉਹਨਾਂ ਦੇ ਜ਼ਰੂਰੀ ਨੇ। ਉਹ ਉਹਨਾਂ ਕਾਰਨਾਂ ਕਰਕੇ ਵੀ ਇੰਡੀਆ ਵਾਪਸ ਆ ਰਹੇ ਨੇ।
ਬਿਲਕੁਲ ਮੈਮ, ਤੁਸੀਂ ਜੁੜੇ, ਤੁਸੀਂ ਬੜਾ ਸਮਾਂ ਦਿੱਤਾ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਮੈਡਮ AmritaMangat ਜੀ, ਜੋ ਕਿ ਲੰਬੇ ਸਮੇਂ ਤੋਂ ਬੱਚਿਆਂ ਦੇ ਭਵਿੱਖ ਬਣਾ ਰਹੇ ਨੇ। ਇਹਨਾਂ ਦੇ ਅਨੇਕਾਂ ਬੱਚੇ ਵਿਦੇਸ਼ਾਂ ਦੇ ਵਿੱਚ ਸੈਟਲ ਨੇ ਔਰ ਲੰਬੇ ਸਮੇਂ ਤੋਂ ਇਸ ਇੰਡਸਟਰੀ ਦੇ ਵਿੱਚ ਨੇ। ਉਹਨਾਂ ਨੇ ਕਾਫੀ ਵਿਸਤਾਰ ਦੇ ਵਿੱਚ ਦੱਸਿਆ ਵੀ ਵਿਦੇਸ਼ਾਂ ਦੇ ਵਿੱਚ ਇਸ ਸਮੇਂ ਕੀ ਹਾਲਾਤ ਨੇ, ਸਟੂਡੈਂਟਸ ਨੂੰ ਕੀ ਦਿੱਕਤਾਂ ਆ ਰਹੀਆਂ ਨੇ, ਉਹਦਾ ਹੱਲ ਕੀ ਹੈ, ਜੇ PR ਨਹੀਂ ਹੋ ਰਹੀ ਉਹਦੇ ਵਿੱਚ ਕਾਰਨ ਕੀ ਨੇ, ਤਾਂ ਕਾਫੀ ਵਿਸਤਾਰ ਦੇ ਵਿੱਚ ਚਰਚਾ ਕੀਤੀ ਹੈ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਲਗਨ ਸੇਠ, Vasda Punjab.